ਉਹੀ ਗੱਲ ਹੋਈ ਜਿਸ ਦਾ ਡਰ ਸੀ, ਮੁੱਖ ਮੰਤਰੀ Bhagwant Maan ਆਪਣੇ ਹੀ ਪੱਟੇ ਖੂਹ ਦੇ ਵਿੱਚ ਡਿੱਗ ਪਏ ਨੇ। ਉਧਰ Bhagwant Maan ਨੂੰ ਕਸੂਤੇ ਘੇਰ ਲਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਔਰ ਬਹੁਤ ਵੱਡੇ ਖੁਲਾਸੇ ਕੀਤੇ ਆ, ਸਿਆਸੀ ਧਮਾਕੇ ਕੀਤੇ ਆ। ਇਹੋ ਜਿਹੀਆਂ ਗੱਲਾਂ ਜਿਹੜੀਆਂ ਕੁੰਵਰ ਵਿਜੇ ਪ੍ਰਤਾਪ ਨੇ ਕੀਤੀਆਂ ਨੇ, ਵੱਡੇ ਇਹੋ ਜਿਹੇ ਖੁਲਾਸੇ ਉਹਨਾਂ ਨੇ ਕੀਤੇ ਆ ਜਿਹੜੇ ਕਿ ਤੁਹਾਡੇ ਲਈ ਜਾਣਨੇ ਵੀ ਜ਼ਰੂਰੀ ਹੈ ਔਰ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ Bhagwant Maan ਦੇ ਵਾਸਤੇ ਉਹਨਾਂ ਗੱਲਾਂ ਦਾ ਜਵਾਬ ਦੇਣਾ ਵੀ ਔਖਾ। ਕੀ ਕਹਿੰਦੇ ਆ ਕੁੰਵਰ ਵਿਜੇ ਪ੍ਰਤਾਪ, ਇਸ ਤੇ ਬਹੁਤ ਅਹਿਮ ਗੱਲਾਂ ਬਾਤਾਂ ਕਰਾਂਗੇ। ਉਧਰ ਨਾਲ ਹੀ ਪਹਿਲਾਂ ਸ਼ੀਤਲ ਅੰਗੁਰਾਲ ਚੈਲੰਜ ਕਰਦੇ ਆ Bhagwant Maan ਨੂੰ ਤੇ Bhagwant Maan ਨੇ ਕੱਲ ਉਹ ਚੈਲੰਜ ਕਬੂਲ ਕਰ ਲਿਆ। ਕਹਿੰਦੇ ਜੀ 5 ਤਰੀਕ ਨੂੰ ਖੁਲਾਸੇ ਕਿਉਂ ਕਰਨੇ ਆ, ਉਹ ਖੁਲਾਸੇ ਜਿਹੜੇ ਤੁਸੀਂ ਅੱਜ ਹੀ ਕਰੋ ਤੇ ਕੱਲ ਹੀ ਕਰੋ। ਤੇ ਅੱਜ ਸ਼ੀਤਲ ਅੰਗੁਰਾਲ ਹੋਰਾਂ ਦੇ ਵੱਲੋਂ ਚੈਲੰਜ Bhagwant Maan ਦਾ ਕਬੂਲ ਲਿਆ ਗਿਆ। ਉਹਨਾਂ ਨੇ ਕਹਿਤਾ ਕਿ ਮੈਂ 2 ਵਜੇ ਜਗਜੀਵਨ ਰਾਮ ਚੌਂਕ ਦੇ ਵਿੱਚ ਕੁਰਸੀ ਲਾ ਕੇ ਬੈਠੂੰਗਾ, ਨਾਲ Bhagwant Maan ਜੀ ਤੁਹਾਡੀ ਕੁਰਸੀ ਲਾਉਂਗਾ। ਉਹੀ ਗੱਲਾਂ ਜਿਹੜੀਆਂ Bhagwant Maan ਸੁਖਬੀਰ ਬਾਦਲ, ਜਾਖੜ, ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਨੂੰ ਕਹਿੰਦੇ ਸੀ, ਉਹੀ ਗੱਲਾਂ ਤੇ ਸ਼ੀਤਲ ਅੰਗੁਰਾਲ ਨੇ ਹੁਣ Bhagwant Maan ਘੇਰ ਲਏ ਆ। ਔਰ ਕੀ Bhagwant Maan ਉੱਥੇ ਸਬੂਤ ਲੈਣ ਆਉਣਗੇ, ਕੀ Bhagwant Maan ਉੱਥੇ ਬਹਿਸ ਕਰਨ ਆਉਣਗੇ, ਜਦ ਕਿ ਜਲੰਧਰ ਦੇ ਵਿੱਚ ਹੀ ਭਗਵੰਤ ਦਾ ਸਾਰਾ ਟੱਬਰ ਹੈਗਾ। ਇਸ ਤੇ ਬਹੁਤ ਅਹਿਮ ਜਿਹੜੀ ਹੈ ਉਹ ਗੱਲ ਅਸੀਂ ਕਰਨੀ ਹੈ ਔਰ ਇਹਦੇ ਨਾਲ ਕਿਵੇਂ ਕਸੂਤੇ ਘਿਰ ਗਏ ਆ, ਕਿਉਂਕਿ ਵਿਰੋਧੀਆਂ ਨੇ ਵੀ ਕਹਿਤਾ ਕਿ ਜੱਜ ਤੋਂ ਇਹਦੀ ਜਾਂਚ ਕਰਵਾਉਣੀ ਚਾਹੀਦੀ ਹੈ। ਜਿਹੜੇ ਵਿਧਾਇਕ ਨੇ ਇਲਜ਼ਾਮ ਲੱਗੇ ਆ, ਵਿਧਾਇਕ ਤੇ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਪਰ ਜਿਹੜੇ ਇਲਜ਼ਾਮ ਲੱਗੇ ਆ, ਇਹ ਜੱਜ ਤੋਂ ਜਾਂਚ ਕਰਵਾਉਣੀ ਚਾਹੀਦੀ ਆ। ਬੀਜੇਪੀ ਨੇ ਵੀ ਗੱਲ ਚੱਕ ਲਈ ਹੈ, ਕਾਂਗਰਸ ਨੇ ਵੀ ਗੱਲ ਚੱਕ ਲਈ ਹੈ ਔਰ ਬੜੀ ਕਸੂਤੀ ਸਥਿਤੀ ਦੇ ਵਿੱਚ Bhagwant Maan ਦਾ ਪਰਿਵਾਰ ਤੇ Bhagwant Maan ਜਿਹੜੇ ਉਹ ਫਸ ਗਏ ਆ। ਇੱਕ ਤਰੀਕੇ ਨਾਲ ਹੱਥ ਛੱਡ ਕੇ ਕੈਂਚੀ ਜਿਹੜੀ ਉਹ ਵੱਜ ਗਈ ਹੈ। ਉਧਰ ਉਮਰਾ ਰੰਗਲ ਦੇ ਮਸਲੇ ਤੇ ਵੀ ਸਰਕਾਰ ਕਰ ਰਹੀ ਹੈ ਔਰ ਅੰਮ੍ਰਿਤਪਾਲ ਦੇ ਮਸਲੇ ਤੇ ਕੀ ਕੁਝ ਨਵੀਂ ਅਪਡੇਟ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਕੁੰਵਰ ਵਿਜੇ ਪ੍ਰਤਾਪ ਸਿੰਘ ਬਾਰੇ ਪਹਿਲਾਂ ਮੈਂ ਖਬਰ ਲਵਾਂਗਾ। ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਬਹੁਤ ਅਹਿਮ ਕੱਲ ਗੱਲਾਂ ਕਹਿ ਦੀਆਂ। ਉਹ ਕਹਿੰਦੇ ਜੀ ਇੱਕ ਤਾਂ ਮੁੱਖ ਮੰਤਰੀ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਜਿਹੜੇ ਉਹਨਾਂ ਦੇ ਪਰਿਵਾਰ ਤੇ ਇਲਜ਼ਾਮ ਲੱਗੇ ਆ, ਸਫਾਈ ਦੇਣੀ ਚਾਹੀਦੀ ਹੈ ਉਹ ਕਹਿੰਦੇ ਜਾ ਕੇ। ਔਰ ਦੂਜੇ ਪਾਸੇ ਉਹ ਕਹਿੰਦੇ ਕਿ ਜਿਹੜੀ ਹਾਰ ਹੋਈ ਹੈ ਸਾਡੀ ਇਹਨਾਂ ਚੋਣਾਂ ਦੇ ਵਿੱਚ, ਉਹ ਮੁੱਖ ਮੰਤਰੀ ਦੀ ਮਾੜੀ ਕਾਰਗੁਜ਼ਾਰੀ ਦੇ ਕਰਕੇ ਹੋਈ ਹੈ। ਸਿੱਧੇ ਤੌਰ ਤੇ ਉਹਨਾਂ ਨੇ Bhagwant Maan ਦੇ ਉੱਪਰ ਗੱਲ ਜਿਹੜੀ ਆ ਉਹ ਸੁੱਟ ਦਿੱਤੀ ਹੈ। ਔਰ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਅਹਿਮ ਗੱਲਾਂ ਜਿਹੜੀਆਂ ਉਹਨਾਂ ਨੇ ਕਹੀਆਂ ਨੇ। ਕੀ ਕੁਝ ਕਹਿੰਦੇ ਹੋਰ ਕੁੰਵਰ ਵਿਜੇ ਪ੍ਰਤਾਪ ਸਿੰਘ ਔਰ ਕਿਵੇਂ ਕਸੂਤੇ ਘਿਰ ਗਿਆ Bhagwant Maan?
ਸੁਖਵਿੰਦਰ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਤੋਂ ਵਿਧਾਇਕ ਨੇ Aam Aadmi Party ਦੇ। ਬੀਤੇ ਲੰਮੇ ਸਮੇਂ ਤੋਂ ਉਹ ਆਪਣੀ ਪਾਰਟੀ ਦੀਆਂ ਕਾਰਜਕਾਰੀਆਂ ਦੇ ਉੱਤੇ ਟਿੱਪਣੀਆਂ ਉਹ ਕਰਦੇ ਰਹੇ ਆ, ਪਰ ਜਿਸ ਤਰੀਕੇ ਨਾਲ ਕੱਲ ਉਹਨਾਂ ਨੇ ਇੱਕ ਇੰਟਰਵਿਊ ਦੌਰਾਨ ਜਿਹੜੇ ਤੱਥ ਜਿਹੜੇ ਪੇਸ਼ ਕੀਤੇ, ਉਹਨਾਂ ਤੱਥਾਂ ਨੂੰ ਕਿਸੇ ਵੀ ਸੂਰਤ ਵਿੱਚ ਅੱਖਾਂ ਤੋਂ ਅਣਗੌਲਿਆ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਬੇਹੱਦ ਸੰਵੇਦਨਸ਼ੀਲ ਮੁੱਦਿਆਂ ਦੇ ਉੱਤੇ ਉਹਨਾਂ ਨੇ ਗੱਲ ਕੀਤੀ।
ਸਭ ਤੋਂ ਪਹਿਲਾਂ ਤਾਂ ਗੱਲ ਉਹਨਾਂ ਨੇ ਲੋਕ ਸਭਾ ਦੀ ਜਿਹੜੀਆਂ ਚੋਣਾਂ ਨੇ ਇਹਨਾਂ ਦੀ ਹਾਰ ਦੀ ਗੱਲ ਕੀਤੀ ਕਿ ਇਹ ਜਿਹੜੀਆਂ ਚੋਣਾਂ ਹੋਈਆਂ ਤੇ Aam Aadmi Party ਦਾ ਇਹ ਹਾਲ ਹੋਇਆ ਤੇ ਸਿਰਫ ਤੇ ਸਿਰਫ 2 ਸਾਲਾਂ ਵਿੱਚ Aam Aadmi Party ਦੀ ਕਾਰਜਗੁਜ਼ਾਰੀ ਕੀ ਰਹੀ ਹੈ ਤੇ ਇਸ ਦੀ ਜ਼ਿੰਮੇਵਾਰੀ ਕਿਹਦੀ ਹੈ, ਇਸ ਆਧਾਰ ਤੇ ਸੁਖਵਿੰਦਰ ਜੀ ਉਹਨਾਂ ਨੇ ਗੱਲ ਕੀਤੀ ਆ ਤੇ ਪੂਰਨ ਤੌਰ ਤੇ ਜ਼ਿੰਮੇਵਾਰ ਉਹਨਾਂ ਨੇ Bhagwant Maan ਉਹਨਾਂ ਨੂੰ ਦੱਸਿਆ। ਨਾਲ ਹੀ ਨਾਲ ਉਹਨਾਂ ਨੇ ਇੱਕ ਹੋਰ ਜਿਹੜੀ ਮਹੱਤਵਪੂਰਨ ਗੱਲ ਕੀਤੀ ਕਿ ਜਿਹੜੀਆਂ ਚੋਣਾਂ ਤੋਂ ਬਾਅਦ ਜਿਸ ਤਰੀਕੇ ਨਾਲ ਪੁਲਿਸ ਦੀਆਂ ਬਦਲੀਆਂ ਹੋਈਆਂ ਤੇ ਇਸ ਤਰੀਕੇ ਨਾਲ ਇਹ ਦਰਸਾਉਣ ਦਾ ਯਤਨ ਕੀਤਾ ਗਿਆ ਕਿ ਹਾਂ ਭਈ ਪੁਲਿਸ ਨੇ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਜਿਹੜੀਆਂ ਨਹੀਂ ਪਈਆਂ ਤੇ ਇੱਕ ਸਜ਼ਾ ਦੇ ਰੂਪ 'ਚ ਦਿੱਤਾ ਗਿਆ। ਔਰ ਨਾਲ ਹੀ ਨਾਲ ਜਿਹੜੀ ਵੱਡੀ ਗੱਲ ਇਹਦੇ ਨਾਲ ਜੋੜ ਕੇ ਉਹਨਾਂ ਨੇ ਗੱਲ ਕਹੀ ਕਿ ਜਿਸ ਤਰੀਕੇ ਨਾਲ ਤੁਰੰਤ ਚੋਣਾਂ ਦੀ ਹਾਰ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਵੱਲੋਂ ਪੁਲਿਸ ਨੂੰ ਫ੍ਰੀ ਹੈਂਡ ਦੇਣ ਦੀ ਗੱਲ ਕੀਤੀ ਗਈ, ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ, ਉਹਨਾਂ ਨੇ ਕੁਐਸਚਨ ਉਠਾਇਆ ਤੇ ਕਹਿੰਦੇ ਫਿਰ 2 ਸਾਲ ਬੀਤੇ ਦਿਨਾਂ ਦੇ ਵਿੱਚ ਤੁਸੀਂ ਪੁਲਿਸ ਦੇ ਹੱਥ ਬੰਨੇ ਹੋਏ ਸੀ ਕਿ ਪੁਲਿਸ ਇੰਡੀਪੈਂਡੈਂਟ ਤੌਰ ਤੇ ਕੰਮ ਨਹੀਂ ਕਰ ਸਕੀ। ਆਪਣੀ ਹੀ ਸਰਕਾਰ ਦੇ ਆਪਣੇ ਹੀ ਮੁੱਖ ਮੰਤਰੀ ਨੂੰ ਕਿਸੇ ਵਿਧਾਇਕ ਵੱਲੋਂ ਇੰਨੇ ਵੱਡੇ ਪੱਧਰ ਤੇ ਸਵਾਲ ਕਰਨਾ ਸੁਖਵਿੰਦਰ ਜੀ ਬੜੇ ਵੱਡੇ ਜਿਗਰੇ ਦਾ ਕੰਮ ਹੁੰਦਾ। ਤੇ ਨਾਲ ਹੀ ਨਾਲ ਉਹਨਾਂ ਨੇ ਇਹ ਗੱਲਾਂ ਕੀਤੀਆਂ ਕਿ ਜਿਹੜੀ ਖਾਸ ਤੌਰ ਤੇ ਪੰਜਾਬ ਦੇ ਵਿੱਚ ਇਸ ਵੇਲੇ 751 ਦਾ ਸਕੈਮ ਜਿਹੜਾ ਚੱਲਦਾ ਪਿਆ, ਕਿਸੇ ਵੀ ਸ਼ਹਿਰ 'ਚ ਚਲੇ ਜਾਓ ਉੱਥੇ ਇਹੋ ਕੁਝ ਹੀ ਆ, ਪੁਲਿਸ ਜਿਹੜੀ ਹੈ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਹੀ। ਉਹਨੇ ਇਹ ਨਹੀਂ ਗੱਲ ਕਹੀ ਕਿ ਪੁਲਿਸ ਦੀ ਕਾਰਜਗੁਜ਼ਾਰੀ ਨੂੰ ਮੈਂ ਨਹੀਂ ਨਿੰਦਦਾ, ਪਰ ਪੁਲਿਸ ਦੇ ਉੱਤੇ ਜਿਹੜਾ ਪ੍ਰੈਸ਼ਰ ਆ, ਜਿਹੜਾ ਉਸ ਕਰਕੇ ਜਿਹੜੇ ਰਾਜਨੀਤਿਕ ਲੋਕਾਂ ਦਾ ਪ੍ਰੈਸ਼ਰ ਆ, ਪੁਲਿਸ ਠੀਕ ਤਰੀਕੇ ਨਾਲ ਕੰਮ ਜਿਹੜਾ ਉਹ ਨਹੀਂ ਕਰ ਪਾ ਰਹੀ। ਹੁਣ ਜਿਹੜਾ ਪ੍ਰੈਸ਼ਰ ਆ ਸੁਖਵਿੰਦਰ ਜੀ ਸੁਭਾਵਿਕ ਆ ਕਿ ਆਪਣੀ ਹੀ ਸਰਕਾਰ ਦੇ ਵਿਧਾਇਕਾਂ ਦਾ ਹੈਗਾ। ਔਰ ਉਸ ਤੋਂ ਅੱਗੇ ਜਾ ਕੇ ਜਿਹੜੀ ਉਹਨਾਂ ਨੇ ਗੱਲਾਂ ਕੀਤੀਆਂ ਕਿ ਇਸ ਸਰਕਾਰ ਦੇ ਵਿੱਚ ਕੰਮ ਕਰਨ ਵਾਲੇ ਬੰਦਿਆਂ ਦੀ ਜਿਹੜੀ ਰਿਗਾਰਡ ਜਾਂ ਇੱਜ਼ਤ ਜਿਹੜੀ ਆ ਉਹ ਨਹੀਂ ਹੈਗੀ। ਔਰ ਵੱਡੀ ਗੱਲ ਸੁਖਵਿੰਦਰ ਜੀ ਜਿਹੜਾ ਉਹਨਾਂ ਨੇ ਖੁਲਾਸਾ ਕੀਤਾ, ਖੁਲਾਸਾ ਤਾਂ ਚਲੋ ਆਪਾਂ ਨੂੰ ਅਗਲੀ ਖਬਰ 'ਚ ਕਰ ਲੈਣਾ ਚਾਹੀਦਾ ਸੀ, ਪਰ ਜਿਹੜਾ ਉਹਨਾਂ ਨੇ ਖੁਲਾਸਾ ਕੀਤਾ ਕਿ ਪੰਜਾਬ ਦੇ ਵਿੱਚ ਕਹਿੰਦੇ ਆਪਰੇਸ਼ਨ ਲੋਟਸ ਨਾਂ ਦੀ ਕਦੀ ਕੋਈ ਚੀਜ਼ ਹੀ ਨਹੀਂ ਚੱਲੀ। ਸੁਖਵਿੰਦਰ ਜੀ ਸਭ ਤੋਂ ਵੱਡੀ ਗੱਲ ਇਹ ਆ, ਕਹਿੰਦੇ ਆਪਰੇਸ਼ਨ ਲੋਟਸ ਕਦੇ ਪੰਜਾਬ 'ਚ ਹੋਇਆ ਹੀ ਨਹੀਂ ਤੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਵੱਲੋਂ ਇਹ ਪ੍ਰੋਗਰਾਮ ਜਿਹਾ ਕਰ ਲਿਆ ਤੇ ਸ਼ੀਤਲ ਅੰਗੁਰਾਲ ਜਿਹੜੇ ਹੁਣ ਇਸ ਵੇਲੇ ਮੁੱਖ ਮੰਤਰੀ ਤੇ ਮੁੱਖ ਮੰਤਰੀ ਉਹਦੇ ਤੇ ਇਲਜ਼ਾਮ ਲਾ ਰਹੇ ਆ, ਕੇਵਲ ਤੇ ਕੇਵਲ ਇਹਨਾਂ ਦੀ ਆਪਣੀ ਉਪਜ ਸੀ, ਆਪਰੇਸ਼ਨ ਲੋਟਸ ਨਾਂ ਦੀ ਕੋਈ ਚੀਜ਼ ਹੀ ਨਹੀਂ। ਤੇ ਕਹਿੰਦੇ ਫਿਰ ਵਿਧਾਨ ਸਭਾ ਦਾ ਇਹਦੇ ਉੱਤੇ ਸੈਸ਼ਨ ਵੀ ਬੁਲਾ ਲਿਆ ਗਿਆ ਤੇ ਕਿਸ ਤਰੀਕੇ ਨਾਲ ਲੋਕਾਂ ਦੇ ਫਿਰ ਪੈਸੇ ਖਰਚ ਹੋਏ। ਸੁਖਵਿੰਦਰ ਜੀ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਲਜ਼ਾਮ ਆ, ਕਿਉਂਕਿ ਇਹ ਇਲਜ਼ਾਮ ਪਹਿਲਾਂ ਦੂਜੀਆਂ ਪਾਰਟੀਆਂ ਦੇ ਲੋਕਾਂ ਨੇ ਤੇ ਚਲੋ ਲਾਇਆ ਹੀ ਲਾਇਆ ਕਿ ਹਾਂ ਵੀ ਕੋਈ ਜੇਕਰ ਹੋਇਆ ਤਾਂ ਫਿਰ ਕੋਈ ਕਾਰਵਾਈ ਕਿਉਂ ਨਹੀਂ ਹੋਈ। ਤੇ ਹੁਣ ਆਪਣੀ ਹੀ ਪਾਰਟੀ ਦਾ ਵਿਧਾਇਕ ਉਸ ਸਿਸਟਮ ਦਾ ਮੁੱਖ ਅੰਗ ਜਿਹੜਾ ਜੇਕਰ ਇਹ ਗੱਲ ਕਵੇ ਤਾਂ ਫਿਰ Bhagwant Maan ਨੂੰ ਸੁਖਵਿੰਦਰ ਜੀ ਜਵਾਬ ਤਾਂ ਇਸ ਦਾ ਦੇਣਾ ਹੀ ਪਏਗਾ। ਨਾਲ ਹੀ ਨਾਲ ਉਹਨਾਂ ਨੇ ਆਪਣੀ
ਇੱਕ ਨਾ ਬਹੁਤ ਅਹਿਮ ਗੱਲ ਜਿਹੜੀ ਮੈਂ ਭੁੱਲ ਗਿਆ ਅੰਸ਼ੀ ਸਾਹਿਬ, ਉਹ ਜਿਹੜੀ ਸ਼ੁਰੂਆਤ 'ਚ ਹੀ ਮੈਨੂੰ ਲੱਗਦਾ ਆਪਾਂ ਨੂੰ ਕਰਨੀ ਬਣਦੀ ਸੀ, ਉਹਨਾਂ ਨੇ ਕੇਜਰੀਵਾਲ ਦੇ ਸੰਬੰਧ ਦੇ ਵਿੱਚ ਵੀ ਇੱਕ ਗੱਲ ਕਹੀ ਹੈ। ਕਹਿੰਦੇ ਕਿ ਕੇਜਰੀਵਾਲ ਦੇ ਬਾਰੇ ਇੱਕ ਧੜਾ Aam Aadmi Party ਦਾ ਨਹੀਂ ਚਾਹੁੰਦਾ ਕਿ ਕੇਜਰੀਵਾਲ ਜਿਹੜਾ ਉਹ ਬਾਹਰ ਆਵੇ, ਔਰ ਕਹਿੰਦੇ ਕਿ ਉਹ ਸਬੂਤ ਵੀ ਇੱਕ ਧੜਾ ਆਪ ਹੀ ਦੇਈ ਜਾ ਰਿਹਾ ਅੰਦਰੋਂ ਕੱਢ ਕੱਢ ਕੇ।
ਇਹ ਵੀ ਉਹਨਾਂ ਨੇ ਜਿਹੜੀ ਆ ਗੱਲ ਕਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਜੇ ਕਿਤੇ ਕੁੰਵਰ ਵਿਜੇ ਪ੍ਰਤਾਪ ਵਰਗੇ ਕਾਨੂੰਨੀ ਮਾਹਰ ਬੰਦੇ ਨੂੰ ਕਿਸੇ ਉਸ ਜਗ੍ਹਾ ਤੇ ਰੱਖਿਆ ਹੁੰਦਾ ਜਿਸ ਜਗ੍ਹਾ ਤੇ ਉਹ ਕੇਜਰੀਵਾਲ ਦੀ ਮਦਦ ਕਰ ਸਕਦੇ, ਤਾਂ ਮੈਨੂੰ ਲੱਗਦਾ ਕੇਜਰੀਵਾਲ ਦੀ ਇੰਨੇ ਮਾੜੇ ਹਾਲ ਨਹੀਂ ਸੀ ਹੋਣੇ, ਬਲਕਿ ਉਹਨਾਂ ਨੇ ਗੈਰ ਜ਼ਿੰਮੇਦਾਰਾਨਾ ਬੰਦਿਆਂ ਨੂੰ ਅੱਗੇ ਕਰਕੇ ਖੁਦ ਆਪਣੇ ਪੈਰ ਤੇ ਕੁਹਾੜੀ ਮਾਰੀ ਹੈ। ਕਿਵੇਂ ਦੇਖਦੇ ਹੋ ਉਹਨਾਂ ਦਾ ਇਹ ਖੁਲਾਸਾ ਕਿਸ ਵਾਲੇ ਪਾਸੇ ਇਸ਼ਾਰਾ ਕਰਦਾ, Bhagwant Maan ਵਾਲੇ ਪਾਸੇ?
ਸੁਖਵਿੰਦਰ ਜੀ, ਮੈਂ ਉਧਰ ਲਗਾ ਸਾਂ ਪੂਰੀ ਵਿਸਤਾਰ ਨਾਲ ਗੱਲ, ਪਹਿਲਾਂ ਪੰਜਾਬ ਦੀ ਗੱਲ ਮੈਂ ਕਰਨੀ ਚਾਹੁੰਦਾ ਸਾਂ, ਇਸ ਕਰਕੇ ਮੈਂ ਉਹ ਗੱਲ ਛੱਡਤੀ। ਜਦੋਂ ਕੇਜਰੀਵਾਲ ਦੇ ਸੰਦਰਭ 'ਚ ਸੁਖਵਿੰਦਰ ਜੀ ਉਹਨਾਂ ਨੇ ਗੱਲ ਕੀਤੀ ਤਾਂ ਬੜੀਆਂ ਵੱਡੀਆਂ ਉਹਨਾਂ ਨੇ ਗੱਲਾਂ ਜਿਹੜੀਆਂ ਉਹ ਕੀਤੀਆਂ। ਉਹਨਾਂ ਨੇ ਕਿਹਾ ਕਿ ਇੱਕ ਧੜਾ ਇਹੋ ਹੀ ਚਾਹੁੰਦਾ ਕਿ ਮਾਫ ਕਰਨਾ, ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਹੀ ਨਾ। ਕਹਿੰਦੇ ਕਿ ਜਦੋਂ ਸੀਬੀਆਈ ਨੇ ਉਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਤਾਂ ਉਸ ਤੋਂ ਪਹਿਲਾਂ ਕਹਿੰਦਾ ਇਹ ਨਵਾਂ ਗੱਲ ਨਹੀਂ ਹੈਗੀ, ਕਹਿੰਦੇ 2023 ਦੀ ਗੱਲ ਹੈਗੀ ਆ ਜਦੋਂ ਸੀਬੀਆਈ ਨੇ ਪਹਿਲੀ ਵਾਰੀ ਉਹਨਾਂ ਨੂੰ ਸਮਨ ਕੀਤਾ ਸੀ। ਤੇ ਕਹਿੰਦੇ ਉਸ ਵਕਤ ਮੈਂ ਜਿਹੜੇ ਉਹਨਾਂ ਦੇ ਸਲਾਹਕਾਰ ਸੀ, ਇੱਕ ਬਹੁਤ ਉੱਚ ਕੋਟੀ ਦਾ ਜਿਹੜਾ ਉਹਨਾਂ ਦੇ ਨਜ਼ਦੀਕੀ ਸੀ, ਉਹਨਾਂ ਨੂੰ ਕਿਹਾ ਸੀ ਕਿ ਤੁਹਾਨੂੰ ਐਂਟੀਸਪੇਟਰੀ ਬੇਲ ਵਾਸਤੇ ਜਿਹੜੀ ਐਪਲੀਕੇਸ਼ਨ ਦੇ ਦੇਣੀ ਚਾਹੀਦੀ ਹੈ ਤੇ ਉਹ ਐਂਟੀਸਪੇਟਰੀ ਬੇਲ ਹੋ ਸਕਦੀ ਹੈ, ਤਾਂ ਹੋ ਵੀ ਜਾਣੀ ਸੀ। ਤੇ ਕਹਿੰਦੇ ਮੇਰੀ ਇਸ ਸਲਾਹ ਨੂੰ ਉਹਨਾਂ ਨੇ ਇਸ ਤਰ੍ਹਾਂ ਬਚਕਾਨੇ ਤਰੀਕੇ ਨਾਲ ਲਿਆ ਕਿ ਜਿਵੇਂ ਮੈਂ ਬਿਲਕੁਲ ਬੱਚਾ, ਮੇਰਾ ਮਜ਼ਾਕ ਕਹਿੰਦੇ ਉਡਾਇਆ ਗਿਆ, ਇੱਥੋਂ ਤੱਕ ਗੱਲ ਉਹਨਾਂ ਨੇ ਕਹੀ। ਤੇ ਕਹਿੰਦੇ ਜਦੋਂ ਕਿ ਮੈਨੂੰ ਪਤਾ ਸੀ ਕਿ ਐਂਟੀਸਪੇਟਰੀ ਬੇਲ ਜਿਹੜੀ ਹੋ ਸਕਦੀ ਹੈ। ਤੇ ਕਹਿੰਦੇ ਕਿ ਇਹੋ ਇੱਕ ਧੜਾ ਜਿਹੜਾ ਖਾਸ ਲੋਕਾਂ ਦਾ, ਉਹ ਚਾਹੁੰਦਾ ਹੀ ਨਹੀਂ ਹੈ ਕਿ ਅਰਵਿੰਦ ਕੇਜਰੀਵਾਲ ਜਿਹੜਾ ਉਹ ਜੇਲ੍ਹ ਚੋਂ ਬਾਹਰ ਆਵੇ, ਤੇ ਉਹ ਆਪ ਜਿਹੜੇ ਸਬੂਤ ਨੇ ਈਡੀ ਨੂੰ ਜਾਂ ਸੀਬੀਆਈ ਨੂੰ, ਏਜੰਸੀਆਂ ਨੂੰ ਉਹ ਦੇ ਰਹੇ ਆ, ਸਿਰਫ ਤੇ ਸਿਰਫ ਕਿ ਉਹ ਅੰਦਰ ਰਹਿਣ ਤੇ ਬਾਹਰ ਆਪੋ ਮਨਮਰਜ਼ੀਆਂ ਕਰ ਸਕਣ। ਹੁਣ ਤੁਸੀਂ ਇਸ਼ਾਰਾ ਜਿਹੜਾ ਗੱਲ ਕੀਤੀ ਹੈ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਵੱਲ, ਉਹਨਾਂ ਨੇ ਤਾਂ ਇੱਥੋਂ ਤੱਕ ਵੀ ਗੱਲ ਕਹਿ ਦਿੱਤੀ ਆ ਕਿ 3 ਐਮਪੀ ਜਿਹੜੇ ਨੇ ਉਹ ਜਿੱਤ ਕੇ ਗਏ ਨੇ ਲੋਕ ਸਭਾ ਦੇ ਵਿੱਚ, ਤੇ ਰਾਘਵ ਚੱਢਾ ਵੱਖਰਾ ਮੀਟਿੰਗ ਉਹਨਾਂ ਨਾਲ ਕਰਦਾ, ਮੁੱਖ ਮੰਤਰੀ ਉਹਨਾਂ ਨਾਲ ਵੱਖਰੀਆਂ ਮੀਟਿੰਗਾਂ ਕਰਦਾ ਤੇ ਸੰਜੇ ਸਿੰਘ ਹੁਣੀ ਵੱਖਰੇ ਕਰਦੇ, ਇਹਨਾਂ ਦਾ ਆਪਸੀ ਤਾਲਮੇਲ ਹੀ ਜਿਹੜਾ ਉਹ ਹੈ ਨਹੀਂ ਆ। ਤਾਂ ਸੁਖਵਿੰਦਰ ਜੀ, ਫਿਰ ਸੁਭਾਵਿਕ ਤੌਰ ਤੇ ਆਪਾਂ ਇੰਨੀ ਗੱਲ ਤਾਂ ਕਹਿ ਨਹੀਂ ਸਕਦੇ ਕਿਸੇ ਦੇ ਆਧਾਰ ਦੇ ਉੱਤੇ, ਪਰ ਜਿਹੜੀਆਂ ਸਥਿਤੀਆਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਉਹਨਾਂ ਨੇ ਕਹੀਆਂ ਨੇ, ਇਸ ਦਾ ਫਾਇਦਾ ਤਾਂ ਸੁਖਵਿੰਦਰ ਜੀ ਫਿਰ ਜੇਲ੍ਹ ਦੇ ਵਿੱਚ ਰਹਿਣ ਦਾ ਫਾਇਦਾ ਤਾਂ ਸਿੱਧਾ ਤਾਂ ਸਿੱਧਾ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਹੀ ਮਿਲਦਾ ਆ, ਕਿਉਂਕਿ ਉਹਨਾਂ ਦੀ ਕੁਰਸੀ ਓਨਾ ਚਿਰ ਤੱਕ ਹੀ ਸਲਾਮਤ ਹੈਗੀ ਆ ਮੁੱਖ ਮੰਤਰੀ ਸਾਹਿਬ ਦੀ, ਜਿੰਨਾ ਚਿਰ ਤੱਕ ਅਰਵਿੰਦ ਕੇਜਰੀਵਾਲ ਹੋਣੀ ਬਾਹਰ ਨਹੀਂ ਆਉਂਦੇ, ਜਿਸ ਦਾ ਇਸ਼ਾਰਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਵੀ ਆਪਣੀ ਇੰਟਰਵਿਊ 'ਚ ਕੀਤਾ ਕਿ ਆਤਮ ਮੰਥਨ ਹੋਣਾ ਚਾਹੀਦਾ, ਮੰਥਨ ਤੋਂ ਬਾਅਦ ਵੇਖਿਆ ਜਾਣਾ ਚਾਹੀਦਾ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਕਿਸ ਤਰੀਕੇ ਨਾਲ ਹੋਈਆਂ। ਹੁਣ ਸਿੱਧੂ ਸਾਹਿਬ, ਇਹਦੇ ਵਿੱਚ ਜਿਸ ਤਰੀਕੇ ਨਾਲ ਇਲਜ਼ਾਮ ਜਿਹੜੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਲਾਏ ਔਰ ਇੱਥੋਂ ਤੱਕ ਗੱਲ ਕੀਤੀ ਕਿ ਪੁਲਿਸ ਜਿਹੜੀ ਆ ਪੂਰਨ ਤੌਰ ਤੇ ਇਸ ਵੇਲੇ ਪੰਜਾਬ ਦੇ ਵਿੱਚ ਪ੍ਰੈਸ਼ਰਾਈਜ਼ ਹੋ ਕੇ ਕੰਮ ਕਰਦੀ ਪਈ ਆ, ਇਹਦੇ ਵਿੱਚ ਉਹਨਾਂ ਨੇ ਅਲਕਾ ਲਾਂਬਾ ਦਾ ਵੀ ਉਦਾਹਰਨ ਦਿੱਤਾ, ਇਹਦੇ ਵਿੱਚ ਉਹਨਾਂ ਨੇ ਕੁਮਾਰ ਵਿਸ਼ਵਾਸ ਦਾ ਵੀ ਉਦਾਹਰਨ ਦਿੱਤੀ, ਤੇ ਇਹਦੇ ਵਿੱਚ ਦਿੱਲੀ ਦਾ ਜਿਹੜਾ ਭਾਜਪਾ ਨੇਤਾ ਸੀ ਉਸ ਦੀ ਵੀ ਉਹਨਾਂ ਨੇ ਉਦਾਹਰਨ ਦਿੱਤੀ ਕਿ ਕਿਸ ਤਰੀਕੇ ਨਾਲ ਪੁਲਿਸ ਦੇ ਉੱਤੇ ਪ੍ਰੈਸ਼ਰ ਸੀ ਤੇ ਕਿਸ ਤਰੀਕੇ ਨਾਲ ਪੁਲਿਸ ਜਿਹੜੀ ਆ ਰੋਪੜ ਵਿੱਚ ਜਾ ਕੇ ਮੁਕੱਦਮੇ ਦਰਜ ਕਰਦੀ ਰਹੀ। ਕਹਿੰਦੇ ਐਸਐਚਓ ਦੀ ਕੋਈ ਇੰਨੀ ਹਿੰਮਤ ਹੁੰਦੀ ਨਹੀਂ। ਹੁਣ ਸਿੱਧੂ ਸਾਹਿਬ, ਪੁਲਿਸ ਦੀ ਦੁਰਵਰਤੋਂ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦਾ ਵਿਗੜਨਾ, ਦੂਜੇ ਪਾਸੇ ਪਾਰਟੀ ਦੀ ਮਾੜੀ ਕਾਰਜਕਾਰੀ, ਇਹ ਉਹ ਕਾਰਨ ਨੇ ਜਿਹਨਾਂ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਮੌਜੂਦਾ ਸਮੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੀ ਹਾਰ ਦਾ ਜਿਹੜਾ ਉਹ ਕਾਰਨ ਦੱਸਿਆ। ਤਾਂ ਸਿੱਧੂ ਸਾਹਿਬ, ਹੁਣ ਮੁੱਦਾ ਤਾਂ ਇਹ ਆ ਕਿ ਮੁੱਖ ਮੰਤਰੀ ਸਾਹਿਬ ਇਸ ਵੇਲੇ ਪੰਜਾਬ ਦੀ ਜਿਮਨੀ ਚੋਣ ਦਾ ਟਾਕਰਾ ਕਰਨ ਵਾਸਤੇ ਇਸ ਵੇਲੇ ਜਲੰਧਰ 'ਚ ਪੂਰੇ ਲਾਮ ਲਸ਼ਕਰ ਨਾਲ ਬੈਠੇ ਆ।
ਔਰ ਜਿਸ ਤਰੀਕੇ ਦੀਆਂ ਉਹਨਾਂ ਦੀਆਂ ਗੱਲਾਂ ਬਾਤਾਂ, ਜਿਸ ਤਰੀਕੇ ਦੇ ਉਹਨਾਂ ਦੇ ਵੀਡੀਓ ਚੱਲ ਰਹੇ ਆ ਸੁਖਵਿੰਦਰ ਜੀ, ਉਹ ਵੀਡੀਓ ਕਿਸੇ ਵੀ ਸੂਝਵਾਨ ਸੰਵੇਦਨਸ਼ੀਲ ਬੰਦੇ ਨੂੰ ਪ੍ਰਭਾਵਿਤ ਨਹੀਂ ਕਰ ਸਕਦੇ। ਇਹ ਜਿਹੜੀ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਹੈ, ਇੱਕ ਸੰਵੇਦਨਸ਼ੀਲ ਵਿਅਕਤੀ ਦਾ ਅਹੁਦਾ ਹੁੰਦਾ, ਇੱਕ ਅਕਸ ਹੁੰਦੀ, ਉਸ ਦੀ ਮਰਿਆਦਾ ਹੁੰਦੀ ਹੈ। ਤਾਂ ਤੁਸੀਂ ਜੇ ਬਾਹਾਂ ਟੋਂਕ ਟੋਂਕ ਕੇ ਕਹੋਗੇ ਆਜਾ ਵੇਖ ਲਾ, ਆਜਾ ਵੇਖ ਲਾ, ਆਜਾ ਵੇਖ ਲਾ, ਵੇਖਣਾ ਵਿਖਾਉਣਾ ਕੀ ਹੁੰਦਾ? ਵੇਖਣਾ ਤਾਂ ਜਨਤਾ ਨੇ 2 ਸਾਲਾਂ 'ਚ ਵੇਖ ਹੀ ਲਿਆ ਤੇ ਤੁਹਾਨੂੰ ਵੀ ਵਿਖਾ ਦਿੱਤਾ। ਸੋ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਉਠਾਏ ਜਿਹੜੇ ਇਹ ਮੁੱਦੇ ਨੇ ਸੁਖਵਿੰਦਰ ਜੀ, ਇਹਨਾਂ ਦੇ ਜਵਾਬ ਜ਼ਰੂਰ ਹੋਣੇ ਚਾਹੀਦੇ। ਅਜੇ ਉਹਨਾਂ ਨੇ ਜਿਹੜੀ ਬਰਗਾੜੀ ਕਾਂਡ ਜਾਂ ਦੂਜੇ ਮੁੱਦੇ ਦੀ ਤਾਂ ਉਹਨਾਂ ਨੇ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਤਾਂ ਉਹ ਤੱਥ ਪੇਸ਼ ਕੀਤੇ ਕਿ ਪੰਜਾਬ ਦੇ ਵਿੱਚ Aam Aadmi Party ਦੀ ਇਹ ਹਾਰ ਹੋਣ ਦੇ ਕਾਰਨ ਕੀ ਹੈ। ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਨੈਸ਼ਨਲ ਪਾਰਟੀ।
ਤੇ ਪਰ ਦੂਜੇ ਪਾਸੇ ਐਮਪੀ ਸਾਹਿਬ, ਦੂਜੇ ਪਾਸੇ ਗੱਲਾਂ ਇਹ ਵੀ ਨੇ ਨਾ, ਜਿਹੜਾ ਉਮਰਾ ਨੰਗਲ ਨੂੰ ਪਹਿਲਾਂ ਬਹਾਲ ਕਰਨ ਦੇ ਜਿਹੜੇ ਆਰਡਰ ਆ ਗਏ, ਫਿਰ ਇਹਨਾਂ ਦੇ ਵੱਲੋਂ ਜਾਣਬੁੱਝ ਕੇ ਬਹਾਲ ਨਹੀਂ ਕੀਤਾ ਗਿਆ ਤੇ ਹੁਣ ਕੋਰਟ ਕਹਿੰਦਾ ਕਿ 15 ਦਿਨਾਂ 'ਚ ਬਹਾਲ ਕਰੋ। ਕੱਲ੍ਹ ਨੂੰ ਹੁਣ ਅਸਲੀਅਤ ਦੇ ਵਿੱਚ ਤਾਂ ਇਹ ਆ ਕਿ ਜਿਵੇਂ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਆ ਕਿ ਪਹਿਲਾਂ ਤਾਂ ਦੋਸ਼ੀਆਂ ਦੇ ਵਕੀਲ ਐਡਵੋਕੇਟ ਜਨਰਲ ਲਾਏ ਗਏ, ਬਾਅਦ ਦੇ ਵਿੱਚ ਹੁਣ ਜਿਵੇਂ ਦੋਸ਼ੀਆਂ ਨੂੰ ਰਾਹਤ ਦਿੱਤੀ ਗਈ ਹੈ ਔਰ ਉਹਨਾਂ ਦੇ ਸਾਹਮਣੇ ਚੰਗੇ ਵਕੀਲ ਨਹੀਂ ਪੇਸ਼ ਕੀਤੇ ਗਏ, ਚੰਗੇ ਤਰੀਕੇ ਦੇ ਨਾਲ ਕੇਸ ਦੀ ਪੈਰਵਾਈ ਨਹੀਂ ਕੀਤੀ ਗਈ, ਜਿਹਦੇ ਇਵਜ ਦੇ ਵਜੋਂ ਦੋਸ਼ੀਆਂ ਨੂੰ ਰਾਹਤ ਮਿਲੀ, ਦੋਸ਼ੀ ਬਹਾਲ ਹੋ ਗਏ। ਹੁਣ ਇਹ ਕਹਿ ਦੇਣਗੇ ਜੀ ਨਹੀਂ ਜੀ ਇਹ ਤਾਂ ਕੋਰਟ ਦਾ ਫੈਸਲਾ ਸੀ, ਜਦ ਕਿ ਉੱਥੇ ਸਹੀ ਤਰੀਕੇ ਨਾਲ ਕੇਸ ਦੀ ਪੈਰਵਾਈ ਹੋਈ ਨਹੀਂ। ਤੇ ਦੂਜੇ ਪਾਸੇ ਹੁਣ ਜਦੋਂ ਉਹਨਾਂ ਨੇ ਕਹਿਤਾ ਬਹਾਲ ਕਰੋ, ਇਹਨਾਂ ਨੇ ਜਾਣਬੁੱਝ ਕੇ ਕੀਤਾ ਨਹੀਂ, ਦੁਬਾਰਾ ਕੋਰਟ ਤੋਂ ਆਰਡਰ ਲੈਣ ਦੇ ਮਾਰਿਆਂ ਨੇ ਕਿ ਨਹੀਂ ਜੀ ਅਸੀਂ ਤਾਂ ਨਹੀਂ ਸੀ ਕਰ ਰਹੇ, ਕੋਰਟ ਦੇ ਆਰਡਰ ਆ ਜੀ, ਯਾਨੀ ਆਪਣਾ ਪੱਲਾ ਝਾੜਨ ਦੇ ਵਾਸਤੇ ਬੜੀ ਤਰੀਕੇ ਨਾਲ ਇਹ ਗੱਲ ਕੀਤੀ ਜਾ ਰਹੀ ਹੈ। ਔਰ ਕੁੰਵਰ ਵਿਜੇ ਪ੍ਰਤਾਪ ਇਹ ਵੀ ਕਹਿ ਰਹੇ ਆ ਕਿ ਸਿੱਧੇ ਤੌਰ ਤੇ Bhagwant Maan ਹੀ ਦੋਸ਼ੀਆਂ ਨੂੰ ਫਾਇਦਾ ਪਹੁੰਚਾ ਰਹੇ।
ਸੁਖਵਿੰਦਰ ਜੀ, ਇਹਦੇ 'ਚ ਤਾਂ ਕੋਈ ਦੋ ਰਾਵਾਂ ਹੋਣੀਆਂ ਨਹੀਂ ਚਾਹੀਦੀਆਂ। ਬੀਤੇ ਲੰਮੇ ਸਮੇਂ 'ਚ ਤੁਸੀਂ ਦੇਖ ਲਓ ਕਿ ਕੋਰਟ ਦੇ ਵਿੱਚ ਬਰਗਾੜੀ ਕਾਂਡ ਦਾ ਸੰਬੰਧਿਤ ਜਦੋਂ ਵੀ ਸੁਣਵਾਈ ਹੁੰਦੀ ਆ, ਸੁਣਵਾਈ ਹਮੇਸ਼ਾ ਸਰਕਾਰ ਦੇ ਉਲਟ ਜਾਂਦੀ ਆ। ਸਰਕਾਰ ਕੋਲ ਵਕੀਲਾਂ ਦੀ ਇੰਨੀ ਫੌਜ ਆ, ਪਰ ਉਹ ਵਕੀਲ ਜਦੋਂ ਹਾਈ ਕੋਰਟ ਦੇ ਵਿੱਚ ਪਹੁੰਚਦੇ ਆ, ਪਤਾ ਨਹੀਂ ਉਹਨਾਂ ਦੇ ਪਤਾ ਨਹੀਂ ਜ਼ਬਾਨ ਨੂੰ ਕੀ ਹੋ ਜਾਂਦਾ, ਉੱਥੇ ਉਹ ਗੱਲ ਹੀ ਅਜਿਹੀ ਨਹੀਂ ਕਰ ਪਾਉਂਦੇ ਕਿ ਜਿਸ ਦੇ ਨਾਲ ਸਰਕਾਰ ਨੂੰ ਫਾਇਦਾ ਹੋਵੇ, ਬਲਕਿ ਗੱਲਾਂ ਉਹ ਇਹ ਕਰਦੇ ਆ ਕਿ ਜਿਹੜੇ ਦੋਸ਼ੀ ਹੁੰਦੇ ਨੇ, ਮਾਫ ਕਰਨਾ, ਕਥਿਤ ਦੋਸ਼ੀ ਜਿਹੜੇ ਨੇ, ਉਹ ਰਾਹਤ ਲੈਣ ਵਿੱਚ ਸਫਲ ਹੋ ਜਾਂਦੇ ਨੇ। ਚਾਹੇ ਤੁਸੀਂ ਆਹ ਹਿਸਾਬ ਲਾ ਲਓ, ਉਮਰਾ ਨੰਗਲ ਦਾ ਹਿਸਾਬ ਲਾ ਲਓ, ਤੇ ਚਾਹੇ ਤੁਸੀਂ ਬਾਬੇ ਰਾਮ ਰਹੀਮ ਦੀ ਤੁਸੀਂ ਗੱਲ ਕਰ ਲਓ, ਕਈਆਂ ਮੁੱਦਿਆਂ ਤੇ ਜਦੋਂ ਸੀਬੀਆਈ ਨੂੰ ਕੇਸ ਜਾਣਾ, ਉਸ ਕੇਸ ਦੇ ਵਿੱਚ ਵੀ ਪੰਜਾਬ ਸਰਕਾਰ ਬਿਲਕੁਲ ਨਲਾਇਕੀ ਨਾਲ ਆਪਣਾ ਪੱਖ ਜਿਹੜਾ ਪੇਸ਼ ਕਰ ਸਕੀ ਤਾਂ ਉਹ ਕੇਸ ਜਿਹੜਾ ਉਹ ਸੀਬੀਆਈ ਨੂੰ ਟ੍ਰਾਂਸਫਰ ਹੋਣ ਦੀ ਜਿਹੜੀ ਗੱਲ ਜਿਹੜੀ ਹੋ ਚੁੱਕੀ ਹੈ। ਤਾਂ ਹੁਣ ਉਮਰਾ ਨੰਗਲ ਦੇ ਸੰਬੰਧ ਦੇ ਵਿੱਚ ਵੀ ਇਹੋ ਕੋਸ਼ਿਸ਼ ਕਿ ਜਿਹੜਾ ਉਮਰਾ ਨੰਗਲ ਦਾ ਉਸ ਸਮੇਂ ਦੇ ਵਿੱਚ ਵਕੀਲ ਸੀ, ਉਹ ਹੁਣ ਪੰਜਾਬ ਸਰਕਾਰ ਦਾ ਐਡਵੋਕੇਟ ਜਨਰਲ, ਜੇ ਮੈਂ ਗਲਤ ਨਾ ਹੋਵਾਂ ਤਾਂ ਸਹਾਇਕ ਐਡਵੋਕੇਟ ਜਨਰਲ ਆ। ਤਾਂ ਫਿਰ ਜਦੋਂ ਇਹੋ ਜਿਹੇ ਵਿਅਕਤੀ ਲਾਏ ਜਾਣਗੇ ਤਾਂ ਫਿਰ ਕੁਦਰਤੀ ਤੌਰ ਤੇ ਜਿਹੜੇ ਵੱਖ-ਵੱਖ ਕੇਸਾਂ ਦੇ ਵਿੱਚ ਵਿਅਕਤੀ ਜਿਹੜੇ ਕੇਸ ਭੁਗਤ ਰਹੇ ਆ, ਨੈਚੁਰਲੀ ਆ ਕਿ ਫਾਇਦਾ ਉਹਨਾਂ ਨੂੰ ਹੋਊਗਾ, ਤਾਂ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਅੱਜ ਤੱਕ ਸਰਕਾਰ ਦਾ ਤੁਸੀਂ ਦੱਸ ਦਿਓ ਕਿ ਕਿਹੜੇ ਮੁੱਦੇ ਤੇ ਸਰਕਾਰ ਨੇ ਆਪਣੀ ਠੀਕ ਤਰੀਕੇ ਨਾਲ ਕੋਰਟ ਦੇ ਵਿੱਚ ਭੂਮਿਕਾ ਨਿਭਾਈ ਹੋਵੇ, ਚਾਹੇ ਪੰਚਾਇਤਾਂ ਦਾ ਮੁੱਦਾ ਹੋਵੇ, ਚਾਹੇ ਆਪਣੇ ਪਰਮਰਾਜ ਸਿੰਘ ਉਮਰਾ ਨੰਗਲ ਦਾ ਮੁੱਦਾ ਹੋਵੇ। ਹੁਣ ਉਮਰਾ ਨੰਗਲ ਨੂੰ 15 ਦਿਨਾਂ ਦੇ ਵਿੱਚ ਦੁਬਾਰਾ ਬਹਾਲ ਕਰਦੇ ਔਰ ਕੋਰਟ ਨੇ ਜਿਹੜੇ ਸਖਤ ਨਿਰਦੇਸ਼ ਜਿਹੜੇ ਦੇ ਦਿੱਤੇ ਆ, ਤੁਹਾਡੀ ਗੱਲ ਬਿਲਕੁਲ ਵਾਜਬ ਆ ਕਿ ਸ਼ਾਇਦ ਇਸੇ ਹੀ ਕਾਰਨ ਕਿ ਸਰਕਾਰ ਨੇ ਪਹਿਲਾਂ ਨਾ ਜੁਆਇਨ ਕਰਾਇਆ ਹੋਵੇ ਕਿ ਹਾਂ ਵੀ ਪੱਲਾ ਝਾੜ ਦੋ ਤੋਂ ਸਾਡੇ ਤੇ ਦਬਾਅ ਹੋਏਗਾ ਜੀ ਕੋਰਟ ਦੇ ਆਦੇਸ਼ਾਂ ਦੇ ਅਨੁਸਾਰ। ਸੁਖਵਿੰਦਰ ਜੀ, ਇਹ ਬਹੁਤ ਕੁਝ ਮਿਲਿਆ ਗੁਲਿਆ, ਜਿੱਥੇ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant Maan ਹੋਣਾਂ ਤੇ ਬਣਦੀ। ਮੈਂ ਦੁਬਾਰਾ ਉਸੇ ਪੁਆਇੰਟ ਤੇ ਆਉਂਦਾ, ਕਿਉਂਕਿ ਗ੍ਰਹਿ ਮੰਤਰਾਲੇ ਉਹਨਾਂ ਕੋਲ ਆ, ਉਹਦਾ ਦੂਸਰਾ ਪੰਜਾਬ ਦੇ ਮੁੱਖ ਮੰਤਰੀ ਉਹ ਆ, ਤੀਸਰੀ ਗੱਲ ਉਹ ਆਪਣੇ ਆਪ ਨੂੰ ਇਹ ਗੱਲ ਸਾਬਤ ਕਰਨ ਦੇ ਮੂਡ 'ਚ ਨੇ ਕਿ ਉਹਨਾਂ ਤੋਂ ਵੱਡਾ ਪੰਜਾਬ ਦੇ ਵਿੱਚ ਕੋਈ ਲੀਡਰ ਹੀ ਨਹੀਂ, Aam Aadmi Party ਤੇ ਹੈਗਾ, ਸਾਰਾ ਕੁਝ ਉਹਨਾਂ ਦੀ ਸਲਾਹ, ਉਹਨਾਂ ਦੇ ਮਸ਼ਵਰੇ ਅਨੁਸਾਰ ਹੀ ਹੋ ਰਿਹਾ, ਉਹਨਾਂ ਦੀ ਮਰਜ਼ੀ ਅਨੁਸਾਰ ਹੀ ਪੰਜਾਬ 'ਚ ਸਾਰੇ ਕੰਮ ਹੋ ਰਹੇ ਆ। ਤਾਂ ਸੁਖਵਿੰਦਰ ਜੀ, ਫਿਰ ਇਹ ਜਦੋਂ ਤਿੰਨ ਚੀਜ਼ਾਂ ਆ ਜਾਣ, ਜਦੋਂ ਹੰਕਾਰ ਦੀ ਸੀਮਾ ਜਿਹੜੀ ਪੂਰਨ ਤੌਰ ਤੇ ਉੱਪਰ ਜਿਹੜੀ ਤਾਂ ਹੋ ਜੇ, ਤਾਂ ਫਿਰ ਤਾਂ ਵਿਨਾਸ਼ ਸੁਖਵਿੰਦਰ ਜੀ ਹੋਣਾ ਹੀ ਹੋਣਾ। ਫਿਰ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਜਾਰੀ ਜਿਹੜੇ ਇਹ ਇਲਜ਼ਾਮ ਨੇ ਸੁਖਵਿੰਦਰ ਜੀ, ਕਾਫੀ ਹੱਦ ਤੱਕ ਸੱਚ ਲੱਗਦੇ ਨੇ, ਕਿਉਂਕਿ ਇਹ ਇਲਜ਼ਾਮ ਕਿਸੇ ਵਿਰੋਧੀ ਪਾਰਟੀ ਨੇ ਨਹੀਂ ਲਾਏ, ਕਿਸੇ ਵਿਰੋਧੀ ਪਾਰਟੀ ਦੇ ਵਿਧਾਇਕ ਨੇ ਨਹੀਂ ਲਾਏ, ਸੁਖਪਾਲ ਸਿੰਘ ਖਹਿਰੇ ਨੇ ਨਹੀਂ ਲਾਏ, ਸ਼ੀਤਲ ਅੰਗੁਰਾਲ ਨੇ ਨਹੀਂ ਲਾਏ, ਇਹ ਉਹਨਾਂ ਦੇ ਆਪਣੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਲਾਏ ਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਇਸ ਸਰਕਾਰ ਦੇ ਵਿੱਚ ਕਿਸੇ ਵੀ ਪੜ੍ਹੇ ਲਿਖੇ ਜਾਂ ਕਿਸੇ ਵੀ ਵਿਅਕਤੀ ਜਿਹੜਾ ਯੋਗ ਵਿਅਕਤੀ ਆ ਉਸ ਦਾ ਕੋਈ ਸਥਾਨ ਨਹੀਂ ਹੈਗਾ। ਉਹਨੇ ਫੂਲਕਾ ਸਾਹਿਬ ਦੀ ਵੀ ਉਦਾਹਰਨ ਦਿੱਤੀ, ਆਪਣੀ ਨਹੀਂ ਉਹਨਾਂ ਨੇ ਉਦਾਹਰਨ ਦਿੱਤੀ, ਫੂਲਕਾ ਸਾਹਿਬ ਦੀ ਉਦਾਹਰਨ ਦਿੱਤੀ, ਦੂਸਰੇ ਬੰਨੇ ਜੋਗਿੰਦਰ ਯਾਦਵ ਦੀ ਵੀ ਉਦਾਹਰਨ ਦਿੱਤੀ, ਉਹਦੇ ਨਾਲ ਪ੍ਰਸ਼ਾਂਤ ਭੂਸ਼ਣ ਦੀ ਵੀ ਉਦਾਹਰਨ ਦਿੱਤੀ ਕਿ Aam Aadmi Party ਦੇ ਵਿੱਚ ਹੁਣ ਤਾਨਾਸ਼ਾਹੀ ਰਵੱਈਆ ਕਹਿੰਦੇ। ਪਰ ਇਸ ਸਭ ਦੇ ਬਾਵਜੂਦ ਮੈਂ ਫਿਰ ਵੀ ਆਪਣੇ ਸੁਪਰੀਮੋ ਦੇ ਨਾਲ ਆ, ਉਸ ਦਾ ਰਿਗਾਰਡ ਕਰਦਾ ਔਰ ਉਹਨੂੰ ਚਾਹਾਂਗਾ ਕਿ ਉਹਨੂੰ ਚੰਗੀ ਸਲਾਹ ਦੇਵਾਂ। ਬਾਕੀ ਦੇਖੋ ਮੁੱਦਾ ਜੇਕਰ ਪੰਜਾਬ ਦੇ ਸੰਦਰਭ ਦੀ ਗੱਲ ਕਰੀਏ ਤਾਂ ਸੁਖਵਿੰਦਰ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਅਹਿਮ ਖੁਲਾਸੇ ਕਰਦੇ ਜਿਸ ਤਰੀਕੇ ਦੀਆਂ ਸਥਿਤੀਆਂ ਬਿਆਨ ਕੀਤੀਆਂ ਨੇ, Bhagwant Maan ਵਾਸਤੇ ਨਵੀਆਂ ਮੁਸੀਬਤਾਂ ਜਿਹੜੀਆਂ ਸਿੱਧੂ ਸਾਹਿਬ ਜ਼ਰੂਰ ਪੈਦਾ ਕਰਤੀਆਂ। ਬਾਕੀ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕੀ ਗੱਲ, ਹਮੇਸ਼ਾ ਉਹਨਾਂ ਦੀਆਂ ਗੱਲਾਂ ਨੂੰ ਸੁਣਨ ਤੋਂ ਹਮੇਸ਼ਾ ਅਵੇਸਲੇ ਰਹਿੰਦੇ ਨੇ, ਕਦੇ ਜਵਾਬ ਉਹਨਾਂ ਨੇ ਨਹੀਂ ਦਿੱਤਾ। ਹੁਣ ਦੇਖੋ ਇਹਨਾਂ ਤੱਥਾਂ ਦਾ ਉਹ ਕੀ ਜਵਾਬ ਦਿੰਦੇ
ਚਲੋ ਉਧਰ ਅਣਖੀ ਸਾਹਿਬ ਕਸੂਤੀ ਸਥਿਤੀ ਦੇ ਵਿੱਚ ਉਧਰ ਵੀ ਫਸ ਗਏ ਆ।
ਜੀ।
ਜਿਹੜੀ ਗੱਲਾਂ ਆਪਾਂ ਕਰਦੇ ਸੀਗੇ ਕਿ ਸ਼ੀਤਲ ਅੰਗੁਰਾਲ ਨੇ 36 ਘੰਟੇ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ ਕਿ ਇਹਨਾਂ ਨੇ ਜਵਾਬ ਨਹੀਂ ਦਿੱਤਾ, Bhagwant Maan ਇਹਨਾਂ ਦੇ ਪਰਿਵਾਰ ਤੇ ਐਮਐਲਏ ਤੇ ਇਲਜ਼ਾਮ ਲਾਏ ਆ। ਮੁੱਖ ਮੰਤਰੀ ਪ੍ਰੈਸ਼ਰਾਈਜ਼ ਹੋ ਕੇ ਜਵਾਬ ਦੇਣ ਦੀ ਕੱਲ ਕੋਸ਼ਿਸ਼ ਕੀਤੀ, ਉਹ ਚੈਲੰਜ ਕਰਤਾ। ਅੱਗੇ ਕੀ ਹੁੰਦਾ ਸੀ, ਮੁੱਖ ਮੰਤਰੀ ਬੋਲ ਬੋਲ ਕੇ ਚਲੇ ਜਾਂਦੇ ਸੀ, ਕੁਝ ਹੁੰਦਾ ਨਹੀਂ ਸੀ, ਉਹਨਾਂ ਨੂੰ ਐਂ ਲੱਗਦਾ ਸੀ ਵੀ ਐਤਕੀ ਵੀ ਐਂ ਸਰ ਜੂਗਾ। ਐਤਕੀ ਕਿਸੇ ਮੁੱਖ ਮੰਤਰੀ ਦਾ ਪੇਚਾ ਜਿਹੜਾ ਉਹ ਉਹਨਾਂ ਆਪਦੇ ਵਰਗੇ ਬੰਦੇ ਨਾਲ ਹੀ ਪਿਆ ਮੁੱਖ ਮੰਤਰੀ ਦੇ। ਉਹ ਮੈਨੂੰ ਚਲੋ ਉਹ ਗੱਲਾਂ ਆਪਾਂ ਕੀ ਕਰਨੀਆਂ। ਉਧਰ ਉਹਨੇ ਕਹਿਤਾ, ਕਹਿੰਦੇ ਕਿ ਬਈ ਮੇਰੇ ਨਾਲ ਬਹਿਸ ਕਰ ਲਓ ਮੁੱਖ ਮੰਤਰੀ ਸਾਹਿਬ, ਮੇਰੇ ਨਾਲ ਪ੍ਰੈਸ ਕਾਨਫਰੰਸ ਜਿਹੜੀਆਂ ਉਹ ਕਰ ਲਓ ਆ ਕੇ, ਤੁਹਾਡੇ ਪਰਿਵਾਰ ਦੇ ਵੀ ਮੇਰੇ ਕੋਲ ਸਬੂਤ ਆ, ਐਮਐਲਏ ਦੇ ਸਬੂਤ ਆ, ਦੀਪਕ ਬਾਲੀ ਦੇ ਸਬੂਤ ਆ। ਮੁੱਖ ਮੰਤਰੀ ਨੇ ਕੱਲ ਚੈਲੰਜ ਐਕਸੈਪਟ ਕਰ ਲਿਆ, ਕਹਿੰਦੇ ਮੈਨੂੰ ਤੇਰਾ ਚੈਲੰਜ ਕਬੂਲ ਆ, ਉੱਠ ਕੇ ਕਿਸੇ ਤੇ ਵੀ ਇਲਜ਼ਾਮ ਲਾ ਦਿੰਦੇ ਆ, ਜਾ। ਕਹਿੰਦਾ ਛੱਡ ਫਿਰ ਰਿਕਾਰਡਿੰਗਾਂ, ਮੈਂ ਦੇਖਦਾ, ਕਹਿੰਦਾ ਤੇਰੇ ਕੋਲੇ ਕਿਹੜੇ ਸਬੂਤ ਆ। ਉਧਰੋਂ ਫਿਰ ਸ਼ੀਤਲ ਅੰਗੁਰਾਲ ਜੀ ਵੀ ਤੱਤੇ ਹੋ ਗਏ, ਉਹ ਕਹਿੰਦੇ ਜੀ ਆਜੋ ਫਿਰ ਮੈਂ 2 ਵਜੇ ਅੱਜ ਜਗਜੀਵਨ ਰਾਮ ਚੌਂਕ ਦੇ ਵਿੱਚ, ਕਹਿੰਦੇ ਆਪਦੀ ਵੀ ਕੁਰਸੀ ਲਾਉਂਗਾ, ਤੁਹਾਡੇ ਵੀ ਲਾਉਂਗਾ, ਤੁਹਾਡੀ ਮੈਂ ਕਹਿੰਦੀ ਵੇਟ ਵੀ ਕਰੂੰਗਾ, ਤੇ ਆਜੋ ਫਿਰ ਕਹਿੰਦੇ ਆਪਾਂ ਉੱਥੇ ਮਿਲਦੇ ਆ ਤੇ ਪਹੁੰਚਿਓ ਜ਼ਰੂਰ। ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਸਾਹਿਬ ਪਹੁੰਚਣਗੇ ਸਬੂਤ ਲੈਣ ਜਾਂ ਨਹੀਂ? ਸਬੂਤ ਤਾਂ ਉਹਦੇ ਕੋਲੇ ਹੈਗੇ ਆ, ਇਹ ਤਾਂ ਗੱਲ ਪੱਕੀ ਹੈ, ਉਹਨੇ ਕੁਰਸੀ ਲਾ ਵੀ ਲੈਣੀ ਹੈ, ਤੇ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚਣਗੇ ਜਾਂ ਫਿਰ ਸ਼ੀਤਲ ਅੰਗੁਰਾਲ ਨੂੰ ਉੱਥੇ ਪਹੁੰਚਣ ਦਿੱਤਾ ਜਾਊਗਾ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਦੇ ਰਵੱਈਏ ਦੀ ਗੱਲ ਕਰਦੀ। ਮੈਂ ਪਹਿਲਾਂ ਵੀ ਖਬਰ ਜਦੋਂ ਪਹਿਲਾਂ ਚਰਚਾ ਕਰ ਰਿਹਾ ਕਿ ਇਹ ਬਾਹਾਂ ਟੰਗ ਟੰਗ ਕੇ ਇਸ ਤਰ੍ਹਾਂ ਦਾ ਹਾੜਨਾ, ਇਹ ਕੋਈ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਵਾਲੀ ਲੱਗਦੀ ਨਹੀਂ। ਪੁਰਾਣੀਆਂ ਸਰਕਾਰਾਂ ਦੇ ਮੁੱਖ ਮੰਤਰੀ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣੀ, ਚਾਹੇ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਕਦੇ ਵੀ ਏਦਾਂ ਤੱਤੇ ਨਹੀਂ ਕਦੀ ਹੁੰਦੇ। ਵਿਧਾਨ ਸਭਾ ਦੇ ਵਿੱਚ ਵੀ ਰੌਲਾ ਜਿਹੜਾ ਪੈਂਦਾ ਹੁੰਦਾ ਸੀ, ਈਵਨ ਕਿ ਚੰਨੀ ਹੋਣੀ ਵੀ, ਜਦੋਂ ਚੰਨੀ ਹੋਣਾਂ ਨੇ ਜਾਂ ਦੂਜੇ ਮੁੱਖ ਮੰਤਰੀ ਨੇ ਕੋਈ ਗੱਲ ਕਰਨੀ, ਉਹਨਾਂ ਦੇ ਜਿਹੜੇ ਸਾਥੀ ਹੁੰਦੇ ਸਨ, ਵਿਧਾਇਕ ਹੁੰਦੇ ਸਨ, ਜਿਹੜੇ ਮੰਤਰੀ ਹੁੰਦੇ ਸਨ, ਉਹ ਅੱਗੇ ਆਣ ਕੇ ਜਿਹੜਾ ਫਰੰਟ ਉਹ ਸਾਂਭਦੇ ਹੁੰਦੇ ਸੀ। ਤੇ ਆਹ ਸਰਕਾਰ ਦੇ ਵਿੱਚ ਕੰਮ ਹੀ ਗੱਲ ਤਾਂ ਚਾਹੇ ਵਿਧਾਨ ਸਭਾ ਹੋਵੇ ਤੇ ਚਾਹੇ ਵਿਧਾਨ ਸਭਾ ਤੋਂ ਬਾਹਰ ਹੋਵੇ, ਮੁੱਖ ਮੰਤਰੀ ਸਾਹਿਬ ਤੱਤੇ ਹੀ ਤੁਰੇ ਫਿਰਦੇ ਆ ਤੇ ਉਹ ਚੈਲੰਜ ਕਰ ਦਿੰਦੇ ਆ। ਹੁਣ ਸ਼ੀਤਲ ਅੰਗੁਰਾਲ ਤੋਂ ਕੋਲ ਗਵਾਉਣ ਜੋਗਾ ਕੁਝ ਨਹੀਂ ਹੈਗਾ ਜਿਸ ਤਰੀਕੇ ਦੀ ਸਥਿਤੀਆਂ ਨੇ, ਕਿਉਂਕਿ ਉਹ ਹਰ ਅਸਤੀਫਾ ਉਹਨੇ ਦੇਤਾ, ਭਾਜਪਾ ਦਾ ਉਮੀਦਵਾਰ ਜਿੱਤਦਾ ਤਾਂ ਕੋਈ ਫਰਕ ਨਹੀਂ, ਹਾਰਦਾ ਤਾਂ ਕੋਈ, ਉਹਦੇ ਕੋਲ ਗਵਾਉਣ ਨੂੰ ਕੁਝ ਨਹੀਂ ਹੈ। ਜਦੋਂ ਕਿ ਮੁੱਖ ਮੰਤਰੀ ਸਾਹਿਬ ਕੋਲ ਜਿਨ੍ਹਾਂ ਦਾ ਅੱਗੇ ਬਹੁਤ ਕੁਝ ਗਵਾ ਚੁੱਕਾ ਸੁਖਵਿੰਦਰ ਜੀ, ਜਿਹੜੇ ਹੁਣ ਇਲਜ਼ਾਮ ਲਾਏ ਤੇ ਜਿਸ ਤਰੀਕੇ ਦਾ ਚੈਲੰਜ ਸ਼ੀਤਲ ਅੰਗੁਰਾਲ ਨੇ ਸਵੀਕਾਰ ਕਰ ਲਿਆ, ਚੈਲੰਜ ਕੀਤਾ, ਤਾਂ ਉਹਦੇ ਵਿੱਚ ਜੇਕਰ ਮੁੱਖ ਮੰਤਰੀ ਸਾਹਿਬ ਸਵੀਕਾਰ ਕਰਦੇ ਆ ਤਾਂ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਰਹਿੰਦਾ, ਤੇ ਜੇ ਨਹੀਂ ਜਾਂਦੇ ਤੇ ਸੁਖਵਿੰਦਰ ਜੀ ਤਾਂ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਰਹਿੰਦਾ। ਕਿਉਂਕਿ ਇੱਕ ਮੁੱਖ ਮੰਤਰੀ, ਇੱਕ ਉਮੀਦਵਾਰ ਜਿਹੜਾ ਜਿਮਨੀ ਚੋਣ ਦੀ ਚੋਣ ਲੜ ਰਿਹਾ, ਉਹਦੇ ਚੈਲੰਜ ਤੇ ਜੇਕਰ ਚਲੇ ਜਾਂਦਾ ਤਾਂ ਫਿਰ ਪੱਲੇ ਕੀ ਰਹਿ ਜਾਂਦਾ? ਸੁਭਾਵਕ ਆ ਕਿ ਤੁਹਾਡਾ ਫਿਰ ਅੰਦਰਲਾ ਡਰ ਆ ਜਿਸ ਕਰਕੇ। ਤੇ ਦੂਜੇ ਪਾਸੇ ਜੇ ਤੁਸੀਂ ਨਹੀਂ ਜਾਂਦੇ ਤਾਂ ਫਿਰ ਲੋਕ ਜਾਂ ਵਿਰੋਧੀ ਪਾਰਟੀਆਂ ਤੁਹਾਨੂੰ ਇਹ ਕਹਿਣਗੀਆਂ, ਹਾਂ ਵੀ ਤੁਸੀਂ ਪਹੁੰਚੇ ਕਿਉਂ ਨਹੀਂ, ਬਾਕੀਆਂ ਨੂੰ ਤਾਂ ਤੁਸੀਂ ਬਹੁਤ ਸੱਦਦੇ ਰਹੇ ਜੀ। ਭਾਵ Bhagwant Maan ਹੋਣਾਂ ਦੀ ਜਿਹੜੀ ਸਥਿਤੀ ਆ, ਉਹਨਾਂ ਦੇ ਆਪਣੇ ਬਿਆਨਾਂ ਕਰਕੇ, ਆਪਣੇ ਬੋਲਾਂ ਕਰਕੇ ਕਸੂਤੀ ਜਿਹੜੀ ਉਹ ਬਣ ਗਈ। ਮੇਰਾ ਨਹੀਂ ਖਿਆਲ ਨਾ ਉਹਨਾਂ ਨੇ ਜਾਣਾ ਜਾਂ ਨਹੀਂ ਜਾਣਗੇ ਜਿੱਥੋਂ ਤੱਕ ਮੈਨੂੰ ਲੱਗਦਾ, ਕਿਉਂਕਿ ਉਹਨਾਂ ਦਾ ਪੁਰਾਣਾ ਰਵੱਈਆ ਤੁਸੀਂ ਦੇਖ ਲਓ ਕਿ ਉਹ ਜਿੱਥੇ ਉਹਨਾਂ ਨੂੰ ਆਪਣੀ ਗੱਲ ਕਹਿਣੀ ਹੁੰਦੀ ਉੱਥੇ ਉਹ ਜ਼ਰੂਰ ਚਲੇ ਜਾਂਦੇ ਆ, ਤਾਂ ਜਦੋਂ ਕੋਈ ਵਿਰੋਧੀ ਉਹਨਾਂ ਨੂੰ ਸੱਦਦੇ ਫਿਰ ਉੱਥੇ ਉਹ ਜਾਂਦੇ ਨਹੀਂ। ਹੁਣ ਸਿੱਧੂ ਸਾਹਿਬ ਜਿਹੜੀ ਗੱਲ ਹੈਗੀ ਆ, ਜਿਸ ਤਰੀਕੇ ਨਾਲ ਸ਼ੀਤਲ ਅੰਗੁਰਾਲ ਨੇ ਜਿਹੜੇ ਇਲਜ਼ਾਮ ਲਾਏ, ਇਲਜ਼ਾਮ ਬੜੇ ਗੰਭੀਰ ਨੇ ਆਪਣੇ ਆਪ ਦੇ ਵਿੱਚ। ਇੱਕ ਤਾਂ ਉਹ ਬਾਰ-ਬਾਰ ਉਸ ਵਿਧਾਇਕ ਦੀ ਗੱਲ ਕਰ ਰਿਹਾ ਜਿਹੜਾ ਵਿਧਾਇਕ ਕਹਿੰਦੇ ਨੇ ਕਿ ਇੱਕ ਸਾਲਸ ਬਣ ਕੇ ਜਿਹੜੇ ਮਾਇਆ ਜਿਹੜੀ ਆ 3-3 ਕਰੋੜ ਰੁਪਈਆ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਪਰਿਵਾਰਕ ਮੈਂਬਰਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਦੂਜੇ ਪਾਸੇ ਸ਼ੀਤਲ ਅੰਗੁਰਾਲ ਨੇ ਇਹ ਵੀ ਗੱਲ ਕਹੀ ਆ, ਜਾਂ ਦੂਜੇ ਵਿਰੋਧੀ ਪਾਰਟੀ ਦੇ ਨੇਤਾ ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ, ਸੁਨੀਲ ਜਾਖੜ, ਹੋਰ ਲੋਕ ਕਹਿ ਰਹੇ ਆ ਕਿ ਹਾਂ ਭਈ ਉਸ ਹਲਕੇ ਦੇ ਵਿੱਚ ਦੜੇ ਸੱਟੇ ਦੀਆਂ ਦੁਕਾਨਾਂ ਦਾ ਉਹ ਬਕਾਇਦਾ ਤੌਰ ਤੇ ਹਿੱਸਾ ਜਿਹੜਾ ਉੱਤੇ ਜਾਂਦਾ ਨਹੀਂ ਜਾਂਦਾ। ਚਲੋ ਉਹ ਇੱਕ ਦੂਸਰੇ ਬਿਆਨ ਨੇ ਜਿਹੜੇ ਅਸੀਂ ਸਿਆਸੀ ਬਿਆਨ ਕਹਿ ਸਕਦੇ ਚੋਣਾਂ ਦੇ ਦਰਮਿਆਨ। ਪਰ ਜਦੋਂ ਕਿਸੇ ਪਰਿਵਾਰ ਦੇ ਮੈਂਬਰ ਦੇ ਉੱਤੇ ਇਲਜ਼ਾਮ ਲੱਗਦਾ ਤਾਂ ਉਸ ਦੀ ਜਾਂਚ ਸਿੱਧੂ ਸਾਹਿਬ ਹੋਣੀ ਜ਼ਰੂਰੀ ਹੁੰਦੀ ਹੈ। ਤੇ ਸ਼ਾਇਦ ਇਸੇ ਹੀ ਕਰਕੇ ਅੱਜ ਸੁਨੀਲ ਜਾਖੜ ਹੋਣਾਂ ਦਾ ਵੀ ਬਿਆਨ ਆ ਗਿਆ, ਉਹਨਾਂ ਨੇ ਵੀ ਕਿਹਾ ਕਿ ਹਾਂ ਵੀ ਇਸ ਮੁੱਦੇ ਦੀ ਅਦਾਲਤੀ ਜਾਂਚ ਹੋਣੀ ਚਾਹੀਦੀ ਹੈ, ਕਿ ਹਾਈ ਕੋਰਟ ਦੇ ਕਿਸੇ ਜੱਜ ਤੋਂ ਕਰਾ ਲਓ। ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਵੀ ਇਹ ਗੱਲ ਕੀਤੀ ਕਿ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਇਲਜ਼ਾਮ ਲੱਗਾ ਤੇ ਇਸ ਦੀ ਜਾਂਚ ਹੋਣੀ ਚਾਹੀਦੀ। ਉਹਨਾਂ ਨੇ ਉਲਟਾ ਹੋਰ ਕੇ ਇਲਜ਼ਾਮ ਜਿਹੜਾ Aam Aadmi Party ਦੇ ਉੱਤੇ ਲਾਤਾ, ਕਹਿੰਦੇ ਜਿਹੜੇ ਸਾਡੇ ਸਿਟਿੰਗ ਕਾਉਂਸਲਰ ਦੇ ਉਹਨਾਂ ਨੂੰ 25 ਲੱਖ ਰੁਪਈਆ ਦਿੱਤਾ ਜਾ ਰਿਹਾ ਜਾਂ ਆਫਰ ਦਿੱਤੀ ਜਾ ਰਹੀ ਕਿ ਤੁਸੀਂ ਸਾਨੂੰ ਜੁਆਇਨ ਕਰ ਲਓ, ਜਿਹੜੇ ਹਾਰੇ ਨੇ ਉਹਨਾਂ ਨੂੰ 15 ਲੱਖ ਦੀ ਆਫਰ ਜਿਹੜੀ ਕੀਤੀ ਜਾ ਰਹੀ ਹੈ। ਭਾਵ ਸਾਰੇ ਪਾਸੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਫਰੋਸ਼ੀ ਦਾ ਜਿਹੜਾ ਸਿਲਸਿਲਾ ਸਿੱਧੂ ਸਾਹਿਬ ਉਹ ਸ਼ੁਰੂ ਆ। ਪਰ ਇੱਥੇ ਜਿਹੜੀ ਗੱਲ ਹੈ ਉਹ ਮੁੱਖ ਮੰਤਰੀ ਸਾਹਿਬ ਦੇ ਪਰਿਵਾਰਕ ਮੈਂਬਰਾਂ ਦੀ ਹੈ। ਪਰਿਵਾਰਕ ਮੈਂਬਰ ਸਿੱਧੂ ਸਾਹਿਬ ਤਾਂ ਇਹ ਗੱਲ ਲੋਕਾਂ ਦੀ ਦਿਲਚਸਪੀ ਤਾਂ ਬਣ ਜਾਂਦੀ ਹੈ ਕਿਉਂਕਿ ਇਹ ਜਿਹੜੇ ਰਿਸ਼ਤੇ, ਜਿਹੜੇ ਦੋ ਰਿਸ਼ਤੇ ਨੇ, ਇੱਕ ਪਤਨੀ ਦਾ ਤੇ ਇੱਕ ਭੈਣ ਦਾ, ਇਹ ਬੜਾ ਨਾਜ਼ੁਕ ਜਿਹਾ ਰਿਸ਼ਤਾ ਹੁੰਦਾ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਇਹ ਮੁੱਖ ਮੰਤਰੀਆਂ ਦੀਆਂ ਕਈ ਪਤਨੀਆਂ ਦੀਆਂ ਗੱਲਾਂ ਸੁਖਵਿੰਦਰ ਜੀ ਉਹ ਚਰਚਾਵਾਂ 'ਚ ਰਹੀਆਂ ਨੇ। ਪੰਜਾਬ ਦੇ ਇੱਕ ਮੁੱਖ ਮੰਤਰੀ ਦੀ ਪਤਨੀ ਵੱਲੋਂ ਮਸ਼ਹੂਰ ਸੀ ਕਿ ਜਦੋਂ ਕੋਈ ਬਦਲੀ ਬੁਦਲੀ ਕਰਾਉਣਾ ਤੇ ਟੈਚੀ ਇੱਕ ਜਾਂਦਾ ਹੁੰਦਾ ਸੀ, ਉਹਨੂੰ ਕਹਿੰਦੇ ਕਿ ਫਲਾਣੇ ਕਮਰੇ 'ਚ ਟੈਚੀ ਰੱਖਿਆ, ਤੇ ਕਹਿੰਦੇ ਇੱਕ ਐਸਐਸਪੀ ਇਸ ਤਰੀਕੇ ਨਾਲ ਬਦਲੀ ਕਰਾਉਣ ਗਿਆ ਤੇ ਉੱਥੇ ਟੈਚੀ ਕਿਹਨੇ ਵੇਖੀ, ਤੇ ਜਦੋਂ ਆਪਣਾ ਟੈਚੀ ਲੱਗਾ ਰੱਖਣ ਤੇ ਕਹਿੰਦੇ ਕਿ ਉਹਨੇ ਸੋਚਿਆ ਕਿ ਚਲੋ ਇਹਨੇ ਟੈਚੀਆਂ 'ਚ ਕੀ ਪਤਾ ਲੱਗਣਾ, ਕਹਿੰਦੇ ਰਕਮ ਵਿੱਚ ਥੋੜ੍ਹੀ ਜਿਹੀ ਉਹਨੇ ਕੱਢ ਕੇ ਜੇਬ 'ਚ ਪਾ ਲਈ, ਤੇ ਕਹਿੰਦੇ ਅਜੇ ਉਹ ਦਫ਼ਤਰ ਆਪਣੇ ਪਹੁੰਚਿਆ ਨਹੀਂ ਸੀ ਟੈਚੀ ਦੇਣ ਤੋਂ ਬਾਅਦ ਕਿ ਉਸ ਵੇਲੇ ਉਹਨੂੰ ਸੁਨੇਹਾ ਆ ਗਿਆ ਕਿ ਭਾਈ ਸਾਹਿਬ ਟੈਚੀ ਦੇ ਵਿੱਚ ਵਜ਼ਨ ਵੇਖ ਕੇ ਹੀ ਅਗਲੇ ਨੇ ਦੱਸਤਾ ਸੀ ਉਹਦੀ ਮੁੱਖ ਮੰਤਰੀ ਦੀ ਪਤਨੀ ਨੇ ਕਿ ਹਾਂ ਭਾਈ ਰਕਮ ਜਿਹੜੀ ਹੈ ਠੀਕ ਤਰੀਕੇ ਨਾਲ ਪਹੁੰਚੀ ਨਹੀਂ, ਪੂਰੀ ਪਹੁੰਚੀ ਨਹੀਂ। ਤਾਂ ਸੋ ਸਿੱਧੂ ਸਾਹਿਬ ਇਹ ਗੱਲਾਂ ਤਾਂ ਬੀਤੇ ਦੌਰ ਦੀਆਂ ਵੀ ਚੱਲਦੀਆਂ ਰਹੀਆਂ ਨੇ, ਪਤਾ ਨਹੀਂ ਉਹ ਸੱਚ ਸੀ ਜਾਂ ਝੂਠ ਸੀ, ਪਰ ਇਹ ਗੱਲਾਂ ਚੱਲੀਆਂ। ਦੂਜੇ ਪਾਸੇ ਹੁਣ ਪਤਨੀਆਂ ਦਾ ਕਿਸ ਤਰੀਕੇ ਨਾਲ ਪਤੀਆਂ ਤੇ ਜ਼ੋਰ ਹੁੰਦਾ ਉਹਦੀ ਵੀ ਇੱਕ ਗੱਲ ਸੁਣਾ ਦਿੰਦਾ। ਅਮਰਾ ਬਾਰਡਰ ਰੇਂਜ ਤੇ ਇੱਕ ਜ਼ਿਲ੍ਹੇ ਦੇ ਐਸਐਸਪੀ ਦੀ ਗੱਲ ਹੈਗੀ ਆ ਕਿ ਇੱਕ ਸਾਡਾ ਦੋਸਤ ਆ ਕਿ ਜਿਹੜਾ ਬੀਤੇ ਲੰਮੇ ਸਮੇਂ ਤੋਂ ਐਸਐਸਪੀ ਦੇ ਰੈਜ਼ੀਡੈਂਸ ਤੇ ਹੀ ਰਿਹਾ, ਤੇ ਕਹਿੰਦੇ ਕਿ ਜਿੰਨੇ ਵੀ ਐਸਐਸਪੀ ਜੋ ਮਰਜ਼ੀ ਬਾਹਰ ਮੁੱਛਾਂ ਨੂੰ ਤਾਅ ਦੇ ਕੇ ਨਿਕਲਣ, ਪਰ ਜਦੋਂ ਘਰ 'ਚ ਜਾਂਦੇ ਨੇ ਘਰ 'ਚ ਫਿਰ ਬੀਵੀ ਦੀ ਸਭ ਕੁਝ ਚੱਲਦੀ। ਤੇ ਇੱਕ ਐਸਐਸਪੀ ਦੀ ਗੱਲ ਕੀਤੀ, ਕਹਿੰਦਾ ਕਿ ਉਹਨਾਂ ਦੀ ਜਿਹੜੀ ਬੀਬੀ ਸੀ, ਉਹ ਬੀਬੀ ਜੀ ਕਹਿੰਦੇ ਆ ਕਿ ਸਾਹਿਬ ਦੀ ਜਿਹੜੀ ਵਾਈਫ ਸੀ ਬੜੀ ਕਰਖਤ ਸੀ, ਤੇ ਐਸਐਸਪੀ ਦੀਆਂ ਪੂਛਾਂ ਉਹ ਚੁਕਾ ਕੇ ਰੱਖਦੀ ਸੀ। ਕਹਿੰਦੇ ਬਦਲੀਆਂ ਜਦੋਂ ਕਰਦੀ ਸੀ ਉਹ ਕਰਦੀ, ਤੇ ਇੱਕ ਵਾਰੀ ਐਸਐਚਓ ਨੇ, ਮਾਫ ਕਰਦਾ, ਐਸਐਸਪੀ ਸਾਹਿਬ ਨੇ ਆਪਣੀ ਮਰਜ਼ੀ ਨਾਲ ਇੱਕ ਇਮਾਨਦਾਰ ਅਫਸਰ ਨੂੰ ਐਸਐਚਓ ਲਾਤਾ, ਤੇ ਜਿਹੜਾ ਐਸਐਚਓ ਉੱਥੇ ਲੱਗਣਾ ਚਾਹੁੰਦਾ ਸੀ ਉਹ ਬੀਬੀ ਜੀ ਤੱਕ ਅਪਰੋਚ ਕੀਤੀ, ਤੇ ਬੀਬੀ ਜੀ ਨੇ ਉਹਨੂੰ ਆਪਣੇ ਐਸਐਸਪੀ ਨੂੰ ਕਿਹਾ ਕਿ ਇਹਨੂੰ ਉੱਥੇ ਲਾਓ। ਉਹ ਕਹਿੰਦਾ ਜੀ ਉੱਥੇ ਮੈਂ ਲਾ ਚੁੱਕਾ। ਕਹਿੰਦੀ ਨਹੀਂ ਦੋ ਲਾਓ, ਤੇ ਫਿਰ ਕਹਿੰਦੇ ਦੋ ਲੱਗੇ ਸੀ, ਤੇ ਬੀਬੀ ਦੀ ਗੱਲ ਐਸਐਸਪੀ ਬੋਰਡ ਨਹੀਂ ਸੀ ਚੁੱਕਿਆ, ਐਸਐਸਪੀ ਦੀ ਪੁੱਛਾਂ ਉਹ ਚੁਕਾ ਦਿੰਦੀ ਰਹੀ ਆ ਇੱਕ ਐਸਐਸਪੀ ਦੀ ਪਤਨੀ। ਤਾਂ ਸਿੱਧੂ ਸਾਹਿਬ ਹੁਣ ਤਾਂ ਫਿਰ ਜਿਹੜੇ ਇਲਜ਼ਾਮ ਜਿਸ ਤਰੀਕੇ ਨਾਲ ਲੱਗ ਰਹੇ ਆ ਉਹ ਬੜੇ ਆਪਣੇ ਆਪ 'ਚ ਗੰਭੀਰ ਆ। ਤੇ ਦੂਜੇ ਪਾਸੇ ਜੇਕਰ ਭੈਣ ਦੀ ਗੱਲ ਕਰ ਲਈਏ ਤਾਂ ਸਿੱਧੂ ਸਾਹਿਬ ਭੈਣਾਂ ਨੂੰ ਮਾਣ ਹੁੰਦਾ ਭਰਾਵਾਂ ਤੇ। ਆਮ ਤੌਰ ਤੇ ਪੰਜਾਬੀ ਸੱਭਿਆਚਾਰ 'ਚ ਬੋਲੀ ਆ, ਦੋ ਵੀਰ ਦੇਈ ਰੱਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ, ਕਿਉਂਕਿ ਦੋਵਾਂ ਦੀਆਂ ਫੀਸਾਂ ਜਿਹੜੀਆਂ ਮੁਕੱਰਰ ਹੁੰਦੀਆਂ ਨੇ। ਤਾਂ ਸਿੱਧੂ ਸਾਹਿਬ ਫਿਰ ਜੇਕਰ ਭਰਾ ਫਿਰ ਮੁੱਖ ਮੰਤਰੀ ਹੋਵੇ, ਅਸੀਂ ਨਹੀਂ ਕਹਿ ਰਹੇ ਕਿ ਉਹ ਸੱਚੇ ਜਾਂ ਝੂਠੇ ਆ, ਤਾਂ ਫਿਰ ਸੁਖਵਿੰਦਰ ਜੀ ਅਜਿਹੀਆਂ ਗੱਲਾਂ ਤਾਂ ਉੱਡਣਗੀਆਂ ਉੱਡਣਗੀਆਂ। ਸੋ ਅਜਿਹੀਆਂ ਰੌਲਾ ਰੱਪਾ ਨਾ ਪਵੇ, ਤੁਹਾਡੇ ਪਰਿਵਾਰਕ ਰਿਸ਼ਤਿਆਂ ਦੇ ਉੱਤੇ ਅਜਿਹੀ ਉਂਗਲ ਨਾ ਉੱਠੇ, ਤਾਂ ਸਿੱਧੂ ਸਾਹਿਬ ਜ਼ਰੂਰੀ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਇਹ ਜਿਹੜਾ ਰੌਲਾ ਜਿਹੜਾ ਪਿਆ ਇਹਦੇ ਸੰਬੰਧੀ ਇੱਕ ਸਪਸ਼ਟੀਕਰਨ ਜ਼ਰੂਰ ਦੇ ਦੇਣਾ ਚਾਹੀਦਾ। ਜਾਣਾ ਜਾਂ ਨਾ ਜਾਣ ਦੀ ਗੱਲ ਤੇ ਇੱਕ ਵੱਖਰੀ ਹੈ, ਕਿਉਂਕਿ ਇਹ ਕਿਤੇ ਵੀ ਸਾਬਤ ਨਹੀਂ ਹੋਣਾ ਕਿ ਹਾਂ ਵੀ ਪੈਸੇ ਲਏ ਆ ਜਾਂ ਨਹੀਂ ਦਿੱਤੇ। ਅਖੀਰ ਤੇ ਉਹ ਕਹਿਣਾ ਕਿ ਇਹ ਲਿਆਓ ਜੀ, ਇਹ ਰਿਕਾਰਡਿੰਗਾਂ ਝੂਠੀਆਂ ਨੇ, ਫੋਰੈਂਸਿਕ ਜਾਂਚ ਹੋਣੀ ਚਾਹੀਦੀ ਆ। ਤੁਹਾਨੂੰ ਯਾਦ ਹੋਣਾ ਕਿ ਬੀਤੇ ਸਮੇਂ ਦੇ ਵਿੱਚ ਲੁਧਿਆਣੇ ਦੇ ਵਿੱਚ ਵੀ ਰਮਨੀਤ ਸਿੰਘ ਬਿੱਟੂ ਦੀ ਉਹ ਜਿਹੜੀ ਆਡੀਓ ਉਹ ਰਿਲੀਜ਼ ਕਰਤੀ ਸੀ ਆਪਣੇ ਬੈਂਸ ਭਰਾ ਨੇ, ਕੀ ਬਣਿਆ? ਬਣਨਾ ਬਣਾਉਣਾ ਕੱਖ ਨਹੀਂ, ਪਰ ਤੁਹਾਡਾ ਜਿਹੜਾ ਕਰੈਕਟਰ ਅਸੈਸੀਨੇਸ਼ਨ ਆ ਸੁਖਵਿੰਦਰ, ਕਿਰਦਾਰ ਕੁਸ਼ੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਹਰ ਮੰਚ ਤੇ ਤੁਸੀਂ ਇਹ ਗੱਲ ਕਹਿੰਦੇ ਜੇ ਕਿ ਮੇਰੇ ਪਰਿਵਾਰ ਦੇ ਉੱਤੇ ਜਾਂ ਮੇਰੇ ਉੱਤੇ ਇੱਕ ਪੈਸੇ ਦਾ ਇਲਜ਼ਾਮ ਨਹੀਂ ਹੈ, ਜੇ ਲੱਗੇਗਾ ਤਾਂ ਮੈਂ ਉਹਦਾ ਜ਼ਿੰਮੇਵਾਰ ਹਾਂ। ਤਾਂ ਜੇਕਰ ਹੁਣ ਤੁਹਾਡੇ ਵਿਧਾਇਕ, ਤੁਹਾਡੇ ਸਾਬਕਾ ਵਿਧਾਇਕ ਰਾਹੀਂ ਤੁਹਾਡੇ ਮੌਜੂਦਾ ਵਿਧਾਇਕ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਆ ਕਿ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਕੁਝ ਨਾ ਕੁਝ ਇਹੋ ਜਿਹੀ ਚੀਜ਼ ਪ੍ਰਦਾਨ ਕੀਤੀ ਜਾ ਰਹੀ ਆ, ਤਾਂ ਸਿੱਧੂ ਸਾਹਿਬ ਇਹ ਮੁੱਖ ਮੰਤਰੀ ਸਾਹਿਬ ਦੀ ਕਿਰਦਾਰ ਕੁਸ਼ੀ ਆ, ਉਹਨਾਂ ਦੇ ਬੋਲਾਂ ਦਾ ਨਿਰਾਦਰ ਆ। ਤਾਂ ਇਸ ਵਾਸਤੇ ਜ਼ਰੂਰੀ ਆ ਕਿ ਉਸ ਚੀਜ਼ ਨੂੰ ਬਚਾਉਂਦੇ ਹੋ ਇਸ ਸੰਬੰਧੀ ਆਪਣਾ ਜਿਹੜਾ ਫੈਸਲਾ ਉਹ ਜ਼ਰੂਰ ਕਰਨ, ਇਸ ਦੀ ਜਾਂਚ ਜਿਹੜੀ ਜ਼ਰੂਰ ਕਰੋ, ਨਿਕਲੇ ਭਾਵੇਂ ਨਾ ਨਿਕਲੇ, ਪਰ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਆ ਕਿ ਹਾਂ ਵੀ ਇਸ ਮਸਲੇ ਦੀ ਜਿਹੜੀ ਆ ਜਾਂਚ ਹੋਵੇਗੀ। ਪਰ ਲੱਗਦਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਇਹੋ ਜਿਹਾ ਕੋਈ।
ਉਧਰ ਦੂਜੇ ਪਾਸੇ ਚਾਰੇ ਪਾਸੋਂ ਹੀ ਘੇਰਾ ਪੈ ਗਿਆ ਅਣਖੀ ਸਾਹਿਬ, ਬੀਜੇਪੀ, ਕਾਂਗਰਸ, ਸਾਰਿਆਂ ਨੇ ਕਹਿਤਾ ਕਿ ਅਦਾਲਤ ਦੀ ਨਿਗਰਾਨੀ ਹੇਠ ਇਹਦੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਬੀਜੇਪੀ ਦੇ ਮੈਂ ਬਿਆਨ ਤੇ ਬੜਾ ਹੈਰਾਨ ਹਾਂ, ਤੁਸੀਂ ਸ਼ਿਕਾਇਤ ਦਿਓ ਈਡੀ ਸੀਬੀਆਈ ਨੂੰ, ਉੱਥੋਂ ਜਾਂਚ ਕਰਾਓ।
ਮੈਂ ਤਾਂ ਸੁਖਵਿੰਦਰ ਜੀ ਬਿਲਕੁਲ ਸੁਖਵਿੰਦਰ ਜੀ, ਚਾਹੀਦਾ ਤਾਂ ਇਹੋ ਹੀ ਹੈ ਕਿ ਆਪਣੇ ਆਪ ਦੇ ਵਿੱਚ ਇਲਜ਼ਾਮ ਜਿਹੜੇ ਬੜੇ ਵੱਡੇ ਇਲਜ਼ਾਮ ਨੇ ਮੁੱਖ ਮੰਤਰੀ ਦੇ ਪਰਿਵਾਰਕ ਮੈਂਬਰਾਂ ਤੇ, ਜੇ ਇਲਜ਼ਾਮ ਲੱਗਦੇ ਨੇ ਤਾਂ ਕੁਦਰਤੀ ਇਸ ਸ਼ਿਕਾਇਤ ਤੁਸੀਂ ਗਵਰਨਰ ਸਾਹਿਬ ਨੂੰ ਕੀਤੀ ਜਾ ਸਕਦੀ ਆ, ਕੇਂਦਰ 'ਚ ਕੀਤੀ ਜਾ ਸਕਦੀ ਹੈ, ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਆ। ਪਰ ਸ਼ਾਇਦ ਮੈਂ ਉਹ ਗੱਲ ਕਹਿ ਰਿਹਾ ਨਾ ਸੁਖਵਿੰਦਰ ਜੀ, ਵੋਟਾਂ ਦੇ ਦਿਨਾਂ ਦੇ ਵਿੱਚ ਇਹੋ ਜਿਹੇ ਇਲਜ਼ਾਮ ਜਿਹੜੇ ਨੂੰ ਚੱਲਦੇ ਰਹਿੰਦੇ ਆ। ਜਿਸ ਤਰੀਕੇ ਨਾਲ ਰਵਨੀਤ ਬਿੱਟੂ ਦੀ ਵੀ ਆਡੀਓ ਬੈਂਸ ਨੇ ਰਿਲੀਜ਼ ਕੀਤੀ, ਲੱਗਦਾ ਸੀ ਕਿ ਪਤਾ ਨਹੀਂ ਬੀਜੇਪੀ ਉਹਦੇ ਖਿਲਾਫ ਕੀ ਐਕਸ਼ਨ, ਉਹ ਕੱਖ ਨਹੀਂ ਹੋਇਆ, ਅਗਲਾ ਹਾਰ ਵੀ ਗਿਆ, ਅਗਲੇ ਨੇ ਫਿਰ ਮੰਤਰੀ ਉੱਥੇ ਬਣਾਤਾ। ਸੋ ਇਹ ਜਿਹੜੇ ਗੱਲਾਂ ਹੁੰਦੀਆਂ ਨੇ ਸਿੱਧੂ ਸਾਹਿਬ, ਇਹ ਮਹਿਜ਼ ਸਿਆਸੀ ਬਿਆਨ ਨੇ, ਪਰ ਗੱਲ ਜਿਹੜੀ ਜ਼ਿੰਮੇਵਾਰੀ ਸਿੱਧੂ ਸਾਹਿਬ ਉਹ ਮੁੱਖ ਮੰਤਰੀ ਸਾਹਿਬ ਦੀ ਬਣਦੀ ਹੈ ਕਿ ਜੇ ਮੁੱਖ ਮੰਤਰੀ ਨੇ ਫਿਰ ਕਿਸੇ ਨੇ ਜੇ ਝੂਠੀ ਵੀ ਗੱਲ ਕੀਤੀ ਆ ਤਾਂ ਫਿਰ ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਤੇ ਜੇਕਰ ਨਹੀਂ ਤਾਂ ਫਿਰ ਉਸ ਦੀ ਜਾਂਚ ਹੋਣੀ ਚਾਹੀਦੀ ਹੈ। ਖੈਰ ਸੁਨੀਲ ਜਾਖੜ ਹੋਣਾਂ ਨੇ ਤਾਂ ਅਦਾਲਤੀ ਕਾਰਵਾਈ ਕਹਿ ਤਾ ਕਿ ਹਾਂ, ਪ੍ਰਤਾਪ ਸਿੰਘ ਬਾਜਵਾ ਹੋਣਾਂ ਨੇ ਵੀ ਕਹਿ ਦਿੱਤਾ ਕਿ ਹਾਂ ਇਹਦੇ ਖਿਲਾਫ ਜਾਂਚ ਹੋਣੀ ਚਾਹੀਦੀ ਹੈ। ਸੁਖਵਿੰਦਰ ਜੀ, ਤੁਸੀਂ ਆਪ ਵੇਖਿਆ ਹੋਊਗਾ ਕਿ ਕਿੰਨੇ ਅਜਿਹੇ ਮੁੱਦੇ ਉੱਠੇ ਬੀਤੇ ਸਮੇਂ ਦੇ ਵਿੱਚ, ਕਟਾਰੂ ਚੱਕ ਦਾ ਮੁੱਦਾ ਉੱਠਿਆ, ਕਈਆਂ ਬਲਕਾਰ ਸਿੰਘ ਦਾ ਉੱਠਿਆ, ਕਿਸੇ ਨੇ ਕੋਈ ਆਹ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਕਿਸੇ ਨੇ ਕੋਈ ਆਵਾਜ਼ ਉਠਾਈ? ਕਿਸੇ ਨੇ ਉਠਾਈ। ਬੜੀ ਵਧੀਆ ਗੱਲ ਕਿ ਇਹ ਐਸ ਜੇ ਵਾਕਈ Bhagwant Maan ਹੋਣਾਂ ਨੂੰ ਆਪਣੇ ਮੂਡ ਦਾ ਬੰਦਾ ਕੋਈ ਟੱਕਰਿਆ ਤਾਂ ਕੇਵਲ ਸ਼ੀਤਲ ਅੰਗੁਰਾਲ ਹੀ ਟੱਕਰਿਆ, ਜਿਹਦੇ ਕੋਲ ਗਵਾਉਣ ਨੂੰ ਕੱਖ ਨਹੀਂ ਆ। ਤਾਂ ਦੂਜੇ ਪਾਸੇ ਜਿਹੜੇ ਦੂਜੇ ਲੀਡਰ ਨੇ ਉਹ ਤਾਂ ਸੁਖਵਿੰਦਰ ਜੀ ਵਕਤੀ ਤੌਰ ਤੇ ਹੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਰਹੇ, ਕਰਦੇ ਉਸ ਵਿੱਚ ਕੱਖ ਨਹੀਂ। ਤੇ ਸ਼ਾਇਦ ਇਹੋ ਹੀ ਕਾਰਨ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹੌਸਲੇ ਨੇ ਉਹ ਬੀਤੇ ਸਮੇਂ 'ਚ ਇੰਨੇ ਬੁਲੰਦ ਰਹੇ ਆ, ਕਿਉਂਕਿ ਹਾਂ ਵੀ ਕੋਈ ਇਦਾਂ ਦਾ ਟੱਕਰਿਆ ਨਹੀਂ। ਬਾਕੀ ਵੇਖੋ ਹੁਣ ਅੱਜ ਕੀ ਹੁੰਦਾ, 2 ਵਜੇ ਤੱਕ ਸਾਰਿਆਂ ਦਾ ਇੰਤਜ਼ਾਰ ਜਿਹੜਾ ਉਹ ਜ਼ਰੂਰ ਰਹੂਗਾ ਕਿ 2 ਵਜੇ ਤੱਕ ਸ਼ੀਤਲ ਅੰਗੁਰਾਲ ਕਿਹੜੀ ਚੀਜ਼ ਪੇਸ਼ ਕਰਦੇ ਆ ਤੇ ਮੁੱਖ ਮੰਤਰੀ ਸਾਹਿਬ ਉਸ ਨੂੰ ਕਿਵੇਂ ਨਜਿੱਠਦੇ ਆ। 2 ਵਜੇ ਤੱਕ ਤਾਂ ਸੁਖਵਿੰਦਰ ਜੀ ਸਬਰ ਕਰਨਾ ਹੀ ਪਊਗਾ।
ਚਲੋ ਉਧਰ ਸਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਕਹਿੰਦੇ ਪਰਮਿਸ਼ਨ ਮਿਲ ਗਈ ਹੈ ਸਹੁੰ ਚੱਕਣ ਦੀ, ਔਰ 5 ਦਿਨ ਦੀ ਪਰੋਲ ਹੈ ਜਾਂ 4 ਦਿਨ ਤੋਂ ਘੱਟ ਦੀ ਕਹਿੰਦੇ ਪਰੋਲ ਹੈ, ਤਾਂ ਪੰਜਾਬ ਇਸ ਦੌਰਾਨ ਆ ਸਕਣਗੇ? ਕੀ ਕੁਝ ਸ਼ਰਤਾਂ ਜਿਹੜੀਆਂ ਹੈਗੀਆਂ ਨੇ, ਘਰ ਆ ਸਕਣਗੇ ਜਾਂ ਨਹੀਂ?
ਤਾਂ ਸੁਖਵਿੰਦਰ ਜੀ, ਕੱਲ੍ਹ ਦੀ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈ ਡਿਬਰੂਗੜ੍ਹ ਰਵਾਨਾ ਹੋ ਚੁੱਕੀ ਹੈ, ਜਿੱਥੋਂ ਉਹਨਾਂ ਨੂੰ ਲਿਆਂਦਾ ਜਾਣਾ ਹੈ ਦਿੱਲੀ। ਜਿਹੜੀਆਂ ਸ਼ਰਤਾਂ ਲਾਈਆਂ ਨੇ, ਸ਼ਰਤਾਂ ਸੁਖਵਿੰਦਰ ਜੀ ਬੜੀਆਂ ਸਖਤ ਸ਼ਰਤਾਂ ਲਾਈਆਂ ਨੇ। ਪੰਜਾਬ ਦੇ ਵਿੱਚ ਉਹ ਨਹੀਂ ਆ ਸਕਣਗੇ, ਕੇਵਲ ਦਿੱਲੀ ਦੇ ਵਿੱਚ ਰਹਿਣਗੇ ਤੇ ਨਾਲ ਹੀ ਨਾਲ ਕਿਸੇ ਵੀ ਵਿਅਕਤੀ ਨਾਲ ਉਹ ਕੋਈ ਵੀ ਮੁਲਾਕਾਤ ਜਿਹੜੀ ਹੈ ਉਹ ਨਹੀਂ ਕਰਨਗੇ ਤੇ ਸੁਰੱਖਿਆ ਦੇ ਘੇਰੇ ਦੇ ਵਿੱਚ ਹੀ ਉਹ ਰਹਿਣਗੇ ਉੱਥੇ। ਹੁਣ ਸਿੱਧੂ ਸਾਹਿਬ 4 ਦਿਨ ਦੀ ਜਾਂ ਹਾਂ 4 ਦਿਨ ਦੀ ਉਹਨਾਂ ਨੂੰ ਪੈਰੋਲ ਜਿਹੜੀ ਮਿਲੀ ਹੈਗੀ ਆ। 5 ਤਰੀਕ ਯਾਨੀ ਕਿ ਕੱਲ੍ਹ ਜੰਮੂ ਕਸ਼ਮੀਰ ਦੇ ਜਿਹੜੇ ਇੱਕ ਹੋਰ ਵੱਖਵਾਦੀ ਨੇਤਾ ਨੇ ਰਾਸ਼ਿਦ, ਇੱਕ ਉਹਨਾਂ ਨੂੰ ਸਪੀਕਰ ਦੇ ਕਮਰੇ 'ਚ ਸਹੁੰ ਚੁਕਾਈ ਜਾਣੀ ਹੈ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਕੱਲ੍ਹ ਜਿਹੜੀ ਆ ਸਹੁੰ ਚੁਕਾਈ ਜਾਏਗੀ। ਔਰ ਸਹੁੰ ਚੁਕਾਉਣ ਤੋਂ ਬਾਅਦ ਉਹ ਦਿੱਲੀ ਦੇ ਵਿੱਚ ਹੀ 2 ਜਾਂ 4 ਦਿਨ ਜਿਹੜੇ ਉਹ ਰਹਿਣਗੇ। ਪਰਿਵਾਰਕ ਮੈਂਬਰਾਂ ਨੇ ਇੰਨੀ ਗੱਲ ਕਹੀ ਹੈ, ਐਪਲੀਕੇਸ਼ਨ ਦਿੱਤੀ ਹੈ ਡੀਸੀ ਅੰਮ੍ਰਿਤਸਰ ਨੂੰ ਕਿ ਹਾਂ ਭਈ ਉਹਨਾਂ ਨੂੰ ਪੰਜਾਬ ਆਉਣ ਦੀ ਇਜਾਜ਼ਤ ਦਿੱਤੀ ਜਾਵੇ, ਉਹਨਾਂ ਨੂੰ ਆਪਣੇ ਹਲਕੇ ਦੇ ਲੋਕਾਂ ਨਾਲ ਮਿਲਣ ਦਾ, ਧੰਨਵਾਦ ਕਰਨ ਦਾ ਜਿਹੜਾ ਮੌਕਾ ਦਿੱਤਾ ਜਾਵੇ, ਆਗਿਆ ਦਿੱਤੀ ਜਾਵੇ। ਪਰ ਡਿਪਟੀ ਕਮਿਸ਼ਨਰ ਵੱਲੋਂ ਇਹਨਾਂ ਗੱਲਾਂ ਤੋਂ ਸਿੱਧੂ ਸਾਹਿਬ ਜਿਹੜਾ ਇਨਕਾਰ ਜਿਹੜਾ ਉਹ ਕਰ ਦਿੱਤਾ ਗਿਆ ਆ। ਹੁਣ ਅੰਮ੍ਰਿਤਪਾਲ ਸਿੰਘ ਹੁਣੀ ਸਪੀਕਰ ਦੇ ਕਮਰੇ ਦੇ ਵਿੱਚ ਜਿਹੜੀ ਉਹ ਸਹੁੰ ਚੁੱਕਣਗੇ। ਹੁਣ ਉਸ ਤੋਂ ਬਾਅਦ ਕਿਉਂਕਿ NSA ਜਿਹੜੀ ਉਹ ਲੱਗੀ ਆ ਤੇ ਟੋਟਲ ਜਿਹੜੀ ਉਹਨਾਂ ਦੀ ਸੁਰੱਖਿਆ ਜਿਹੜੀ ਹੈਗੀ ਆ, ਜਿੰਨੀ ਵੀ ਜ਼ਿੰਮੇਵਾਰੀ ਜਿਹੜਾ ਕੇਸ ਆ ਉਹਨਾਂ ਦੇ ਖਿਲਾਫ ਜਿਹੜਾ ਅੰਮ੍ਰਿਤਸਰ ਦਿਹਾਤੀ ਥਾਣਾ ਅਜਨਾਲੇ ਦੇ ਵਿੱਚ ਦਰਜ ਹੈਗਾ। ਤਾਂ ਅੰਮ੍ਰਿਤਸਰ ਦੀ ਜਿਹੜੀ ਦਿਹਾਤੀ ਪੁਲਿਸ ਆ ਪੂਰਨ ਤੌਰ ਤੇ ਉਹਨਾਂ ਨੂੰ ਆਪਣੇ ਘੇਰੇ ਵਿੱਚ ਲਵੇਗੀ, ਉਹਨਾਂ ਦੇ ਘੇਰੇ ਨਿਗਰਾਨੀ ਦੇ ਵਿੱਚ ਰਹਿਣਗੇ ਤੇ ਕਿਸੇ ਵੀ ਵਿਅਕਤੀ ਨੂੰ ਉਹ ਮਿਲ ਜਿਹੜਾ ਉਹ ਨਹੀਂ ਸਕਣਗੇ। ਹੁਣ ਸਿੱਧੂ ਸਾਹਿਬ, ਇੱਕ ਗੱਲ ਆਪਾਂ ਕੱਲ੍ਹ ਵੀ ਕਿਤੇ ਚੱਲਦੀ ਪਈ ਸੀ ਅੰਮ੍ਰਿਤਪਾਲ ਦੇ ਸੰਦਰਭ 'ਚ ਕਿ ਜਿਸ ਤਰੀਕੇ ਦੇ ਮੁੱਦੇ ਅੰਮ੍ਰਿਤਪਾਲ ਸਿੰਘ ਹੁਣੀ ਪਹਿਲਾਂ ਉਠਾਉਂਦੇ ਰਹੇ ਆ, ਕਿ ਖਾਸ ਤੌਰ ਤੇ ਜਦੋਂ ਉਹ ਰੂਪੋਸ਼ ਸੀ ਤਾਂ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਸਰਬੱਤ ਖਾਲਸਾ ਜਿਹੜਾ ਬੁਲਾਇਆ ਜਾਵੇ। ਤਾਂ ਉਹ ਹੁਣ ਵੇਖਣਾ ਹੋਊਗਾ ਕਿ ਜਦੋਂ ਹੁਣ ਬਤੌਰ ਲੋਕ ਸਭਾ ਮੈਂਬਰ ਉਹ ਬਾਹਰ ਆਉਂਦੇ ਨੇ, ਕੀ ਸਿੱਖ ਮਸਲਿਆਂ ਦੇ ਵਿੱਚ ਆਣ ਕੇ ਕੀ ਦੁਬਾਰਾ ਉਹ ਸਰਬੱਤ ਖਾਲਸਾ ਦੀ ਉਹ ਮੰਗ ਕਰਨਗੇ? ਕਿਉਂਕਿ ਜਥੇਦਾਰ ਹਰਪ੍ਰੀਤ ਸਿੰਘ ਦਾ ਬਿਆਨ ਮੈਨੂੰ ਯਾਦ ਆ, ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਦਾ ਮਾਮਲਾ ਮੇਰੀ ਸਮਝ ਤੋਂ ਬਾਹਰ ਆ। ਉਸ ਵੇਲੇ ਅੰਮ੍ਰਿਤਪਾਲ ਦਾ ਮਾਮਲਾ ਸਮਝ ਤੋਂ ਬਾਹਰ ਹੋ ਸਕਦਾ ਸੀ, ਪਰ ਮੌਜੂਦਾ ਸਮੇਂ ਦੇ ਵਿੱਚ ਹੁਣ ਉਹ ਲੋਕ ਸਭਾ ਦੇ ਮੈਂਬਰ ਨੇ ਤੇ ਸਹੁੰ ਵੀ ਉਹਨਾਂ ਨੇ ਕੱਲ੍ਹ ਚੁੱਕ ਲੈਣੀ ਆ। ਤਾਂ ਹੁਣ ਵੇਖਣਾ ਕਿ ਬਤੌਰ ਪੰਥਕ ਹਲਕੇ ਤੋਂ ਤਾਂ ਜੇਤੂ ਹੋਏ ਆ, ਤਾਂ ਬਤੌਰ ਪੰਥਕ ਨੇਤਾ ਕੀ ਉਹ ਦੁਬਾਰਾ ਸਰਬੱਤ ਖਾਲਸਾ ਦੀ ਮੰਗ ਕਰਨਗੇ? ਇਹ ਭਵਿੱਖ ਦਾ ਵਿੱਚ ਇੱਕ ਪ੍ਰਸ਼ਨ ਜਿਹੜਾ ਸਿੱਧੂ ਸਾਹਿਬ ਜ਼ਰੂਰ ਹੈਗਾ। ਜਿਹੜੇ ਪੰਥਕ ਸੋਚ ਵਾਲੇ ਵਿਅਕਤੀ ਨੇ ਉਹ ਜ਼ਰੂਰ ਇਸ ਗੱਲ ਨੂੰ ਸੋਚ ਰਹੇ ਆ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਕੀ ਉਹ ਪਹਿਲਾਂ ਵਾਲੀ ਰਹੇਗੀ ਜਾਂ ਕੁਝ ਹੁਣ ਬਦਲੇਗੀ। ਖੈਰ, ਇਹਨਾਂ ਚੀਜ਼ਾਂ ਦਾ ਤਾਂ ਸੁਖਵਿੰਦਰ ਜੀ ਹੁਣ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ। ਬਾਕੀ ਉਹਨਾਂ ਨੂੰ ਜਿਹੜੀ ਸਹੁੰ ਚੁੱਕ ਸਮਾਗਮ ਜਿਹੜਾ ਹੋਣਾ ਉਹਨਾਂ ਦਾ ਸਪੀਕਰ ਦੇ ਕਮਰੇ 'ਚ, ਉਹਦੇ ਵੱਲੋਂ ਅਸੀਂ ਜ਼ਰੂਰ, ਮੈਂ ਆਪਣੇ ਵੱਲੋਂ ਸ਼ੁਭ ਇੱਛਾਵਾਂ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਜਿਹੜੀਆਂ ਉਹ ਦਿੰਦਾ ਹੈ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।